ਵੀ chidiyan jhoota pani ਪੀਣ ਨਾਲ ਜਿਹੜੇ ਬ- ਗੂੰਗੇ ਬੱਚੇ ਨੂੰ ਬੋਲਣ ਲੱਗ ਪੈਂਦੇ ਨੇ।
ਹਾਂ, ਵੀ ਨਾਲ ਤਾਂ chidiyan ਦੇਖਦੇ, ਨਾਲੇ ਪਾਣੀ ਪਾਣੀ ਮਿਲ ਜਾਂਦੇ ਸੀ ਬਹੁਤ ਜ਼ਿਆਦਾ।
ਹੂੰ
ਵੀ ਰੋਜ਼ ਮਤਲਬ ਪੰਜ ਚਾਰ ਬੰਦੇ ਆਉਂਦੇ ਹੋਣਗੇ ਜੀ, ਬਹੁਤ ਦੂਰੋਂ ਦੂਰੋਂ ਆਉਂਦੇ ਸੀ, ਕੋਈ ਬਾਹਰਲੇ ਦੇਸ਼ ਵਾਲੇ ਵੀ ਆਉਂਦੇ ਸੀ। ਮੈਨੂੰ ਵੀ ਫੋਨ ਆਉਂਦੇ ਰਹੇ, ਬਾਈ ਜੀ ਪਾਣੀ ਕਿੱਥੇ ਮਿਲਦਾ, ਐਂ ਮਿਲਦਾ, ਤਾਂ ਲੈ ਕੇ ਵੀ ਜਾਂਦੇ ਰਹੇ ਨੇ ਵੀਰੇ।
ਹੂੰ
ਵਿੱਚ ਵੀਰ ਕਹਿ ਦਿੰਦੇ ਨੇ ਵੀਰੇ ਤੁਸੀਂ ਦਰੱਖਤ ਲਾਓ ਹੈ ਨਾ, ਵੀ ਆਲ੍ਹਣੇ ਆਪੇ ਪਾ ਲੈਣਗੇ ਪੰਛੀ, ਤੁਸੀਂ
ਹਾਂ, ਇਹ ਵੀ ਕਹਿੰਦੇ ਨੇ ਵੀ ਤੁਸੀਂ ਆਲਸੀ ਬਣਾਉਣੇ ਹੋ।
ਵੀ ਆਲਸੀ ਬਣਾਈ ਵੀਰੇ। ਆਪਾਂ ਆਲਸੀ ਆਲਸੀ ਤਾਂ ਆਪਾਂ ਆਪ ਬਣ ਗਏ ਨਾ, ਵੀ ਇਹਨਾਂ ਦਾ ਰਹਿਣ ਬਸੇਰੇ ਖਤਮ ਕੀਤੇ ਆਪਾਂ। ਪੜੀਆਂ, ਟਿੱਬੇ, ਟੋਏ ਹੁੰਦੇ ਸੀਗੇ ਬੋਰ ਵਾਲੇ। ਹੁਣ ਵੀਰੇ ਗਟਾਰਾਂ ਦੇਖੋ, ਦਰੱਖਤ ਰੋਡ ਦੇ ਉੱਪਰ ਦਰੱਖਤ ਹੈਗੇ ਨੇ, ਪਰ ਮੱਥਾ ਵਿਚਾਰੀਆਂ ਉਹ ਜਿਹੜੇ ਪੁਲ ਨੇ ਆਪਣੇ ਓਵਰ ਬ੍ਰਿਜ ਬਣੇ ਹੋਏ ਨੇ, ਉਹਨਾਂ 'ਚ ਮੱਥਾ ਮਾਰੀ ਜਾਂਦੇ ਨੇ, ਉਹਨਾਂ 'ਚ ਸੁਰਾਖ ਬਣੇ ਨੇ, ਗਟਾਰਾਂ ਉੱਥੇ ਬੱਚੇ ਕੱਢਦੀਆਂ ਨੇ। ਵੀ ਜਗ੍ਹਾ ਨਹੀਂ ਛੱਡੀ ਵੀਰੇ ਆਪਾਂ।
ਹੂੰ
ਇਹਨਾਂ ਦੇ ਆਪਣਾ ਫਰਜ਼ ਸਮਝ ਕੇ ਆਪਾਂ ਨੂੰ ਹ ਆਪਣਾ ਹੱਕ ਬਣਦਾ ਵੀ ਇਹਨਾਂ ਦੇ ਜਿੰਨਾ ਆਪਣਾ ਹੱਕ ਆ ਧਰਤੀ 'ਤੇ ਰਹਿਣ ਦਾ, ਉਨਾ ਹੀ ਹਰੇਕ ਜੀਵ ਜੰਤੂ ਦਾ ਹੱਕ ਹੈ। ਵੀ ਆਪਣਾ ਉਨਾ ਆਪਾਂ ਨੂੰ ਫਰਜ਼ ਸਮਝ ਕੇ ਇਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਨੀਲਕੰਠ ਕੋਚਰ ਗਿਟਾਰ ਵਾਸਤੇ, ਜਿਹੜਾ ਚਿੜੀ ਵਾਸਤੇ ਸਪੈਸ਼ਲ ਹੈ ਜੀ, ਵੀ ਉਹਦਾ ਸੁਰਾਖ ਇੱਕ ਇੰਚੀ ਤਿੰਨ ਸੂਤ ਹੈ। ਹਾਈਟ ਵਧਾਤੀ, ਥੱਲਿਓਂ ਉੱਚਾ ਕਰਤਾ ਵੀ ਉਹਨੂੰ ਹੋਰ ਪੰਛੀ ਤੰਗ ਨਾ ਕਰੇ, ਵੀ ਬੱਚੇ ਕੱਢ ਨਾ ਸਕੇ, ਨਾ ਬੱਚਾ ਬਾਹਰ ਨਹੀਂ ਡਿੱਗਦਾ। ਜੇ ਆਪਾਂ ਸੁਰਾਖ ਨੀਚੇ ਕੱਢ ਦਿੰਦੇ ਵੀਰੇ, ਵੀ ਵੀ ਆਪਾਂ ਨੀਚੇ ਜੇ ਕੱਢ ਦਿੰਦੇ ਹਾਂ, ਫਿਰ ਬੱਚੇ ਡਿੱਗਣ ਦਾ ਵੀ ਡਰ ਰਹਿੰਦਾ। ਜਿਵੇਂ ਆਪਣੇ ਬੱਚੇ ਆਪਾਂ ਕਹਿੰਦੇ ਵੀ ਡਿੱਗਣਾ ਪਵੇ ਯਾਰ ਪੌੜੀਆਂ ਤੋਂ ਹੈ ਨਾ, ਵੀ ਉਹ ਛੋਟਾ ਕੰਮ ਕਹਿੰਦੇ ਨੇ ਸਾਰੇ, ਵੀ ਛੋਟਾ ਕੰਮ ਇਹਦਾ ਵੀ ਅਸੀਂ ਯਾਰ ਕਰਦੇ ਨਹੀਂ ਗੇ, ਵੀ ਪੰਜ ਚਾਰ ਕੁ ਵਾਲਾ ਜੇ ਬਣਾਉਣੇ ਆ, ਵੀ ਯਾਰ ਅਸੀਂ ਤਾਂ ਕਰਦੇ ਨਹੀਂ।
ਹੂੰ
ਚਲੋ ਫਿਰ ਮੈਂ ਬਣਵਾ ਕੇ ਦਿੱਤੇ ਵੀ ਸਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋਇਆ।
ਹੂੰ
ਬਾਕੀ ਬਹੁਤ ਵਧੀਆ ਵੀ ਸਾਨੂੰ ਜਦੋਂ ਬਾਈ ਨੇ ਦੱਸਿਆ ਵੀ ਚਿੜੀ ਵਾਸਤੇ ਆਹ ਸੁਰਾਖ ਚਾਹੀਦਾ, ਤੋਤੇ ਵਾਸਤੇ ਆਹ ਚਾਹੀਦਾ। ਅਸੀਂ ਸੁਰਾਖ ਪਹਿਲਾਂ ਦੋਨਾਂ ਪਾਸੇ ਕੱਢ ਦਿੰਦੇ ਸੀਗੇ, ਬੱਚੇ ਸੇਫ ਨਹੀਂ ਸੀ ਉਹਦੇ। ਫਿਰ ਅਸੀਂ ਜਾਂ ਵੱਡਾ ਸਾਰਾ ਕੱਢ ਦਿੰਦੇ ਵੀ ਜਿਹੜਾ ਮਰਜ਼ੀ ਪੰਛੀ ਆ ਜੇ ਰਹਿ ਪਊਗਾ।
ਅਸੀਂ ਤਰੱਕੀ ਦੇ ਨਾਂ ਦੇ ਉੱਤੇ ਪੰਛੀਆਂ ਬਾਰੇ ਸੋਚਣਾ ਭੁੱਲ ਗਏ। ਬਹੁਤ ਸਾਰੇ ਪੰਛੀ ਅਲੋਪ ਹੋ ਗਏ ਨੇ, ਪਰ ਬਹੁਤ ਸਾਰੇ ਲੋਕ ਕੁਦਰਤ ਨਾਲ ਇੱਕਮਿੱਕ ਹੋ ਕੇ ਆਪਣੀ ਕਿਰਤ ਕਰਦੇ ਕਰਦੇ ਸਮਾਜ ਨੂੰ ਉਸ ਚੀਜ਼ ਦਾ ਕੀ ਫਾਇਦਾ ਹੋ ਰਿਹਾ ਹੈ, ਅਜਿਹੇ ਲੋਕ ਬਹੁਤ ਖੂਬਸੂਰਤ ਕੰਮ ਕਰਦੇ ਨੇ ਤੇ ਉਹਨਾਂ ਵਿੱਚੋਂ ਇੱਕ ਹੈ Beant singh dhanaula.
ਚਿੜੀ ਜਦੋਂ ਹੋਣ ਪੰਜ ਚਾਰ ਪੰਜ ਚਾਰ ਮਿੰਟਾਂ ਬਾਅਦ ਚਿੜੀ ਆ ਜਾਂਦੀ ਵੀਰੇ। ਵੀ ਹੁਣ ਅਸੀਂ ਲਾਏ ਨੇ, ਬੱਚੇ ਕੱਢੇ ਨੇ ਐਤਕੀ, ਬਿਲਕੁਲ ਸ਼ਾਰਟ ਹੈਗੇ ਨੇ ਸਾਰੇ ਬੱਚੇ ਕੱਢੇ ਨੇ। ਗਿਟਾਰਾਂ, ਅੱਛਾ ਗਿਟਾਰਾਂ ਵੀ ਆ ਕੇ ਪੰਗੇ ਲੈਂਦੀਆਂ ਨੇ ਉੱਥੇ, ਪਰ ਸੁਰਾਖ ਤੰਗ ਹੈ, ਬੱਚੇ ਉੱਥੇ ਕੱਢ ਨਹੀਂ ਸਕਦੀਆਂ ਉਹ।
ਜਦੋਂ ਆਲ੍ਹਣਾ ਪਹਿਲੀ ਵਾਰ ਤਿਆਰ ਕੀਤਾ, ਉਦੋਂ ਕਿਹੜੇ ਪੰਛੀ ਲਈ ਕੀਤਾ ਸੀ, ਕੀ ਸੋਚ ਕੇ ਕੀਤਾ ਸੀ?
ਹਾਂਜੀ, ਮੈਂ ਇਹਦੇ ਮਗਰ ਹੀ ਲੱਗੀ ਗਿਆ, ਜਿਵੇਂ ਕਹੀ ਗਿਆ ਮੈਨੂੰ ਵੀਡੀਓ ਬਣਾ ਕੇ ਲੈ ਲਿਆ ਕਰੇ ਕਿਤੇ ਕਿਵੇਂ। ਮੈਂ ਯਾਨੀ ਮਨ ਅਕਾਇਆ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਵੀ ਜਿਵੇਂ ਕਹੀ ਗਿਆ ਉਵੇਂ ਮੈਂ ਕਰੀ ਗਿਆ। ਬਈ ਤੋਤੇ ਦਾ ਬਣਾ ਦੇ, ਅੱਜ ਆਹ ਬਣਾ ਦੇ, ਆਹ ਨਹੀਂ। ਅਗਲਾ ਵੀਰੇ ਕਹਿੰਦਾ ਵੀ ਵੀ ਸਾਡੇ ਕੋਲ ਟਾਈਮ ਨਹੀਂ ਬਈ। ਮੈਂ ਪਰ ਨਾ ਨਹੀਂ ਕਰੀ। ਮੈਨੂੰ ਇਹ ਪਤਾ ਨਹੀਂ ਸੀ ਵੀ ਕੰਮ ਇਹ ਇੱਥੇ ਤੱਕ ਪਹੁੰਚ ਜੂਗਾ।
ਬੇਅੰਤ ਦੀ ਪਹਿਚਾਣ ਉਸ ਤੋਂ ਪਹਿਲਾਂ ਖਿਡੌਣਾ ਕਰਕੇ ਉਵੇਂ ਦੀ ਹੈਗੀ ਸੀ ਜਿਵੇਂ ਹੁਣ ਆਲ੍ਹਣੇ ਵਾਲੇ ਬੇਅੰਤ ਵੱਜਦਾ?
ਨਹੀਂ ਜੀ, ਉਦੋਂ ਨਹੀਂ ਵੀਰੇ, ਉਦੋਂ ਉਦੋਂ ਇਕੱਲੇ ਖਿਡੌਣੇ ਬਣਦੇ ਸੀ, ਪੰਜ ਚਾਰ ਦੁਕਾਨਾਂ ਹੁੰਦੀਆਂ, ਪੰਜ ਸੱਤ ਦੁਕਾਨਾਂ ਹੁੰਦੀਆਂ ਨੇ ਨਾ, ਵੀ ਜ਼ਿਆਦਾ ਵੀ ਆਲ੍ਹਣਿਆਂ ਦੇ ਨਾਮ ਕਰਕੇ ਵੀ ਇੱਕ ਅਗਲਾ ਕਹਿੰਦਾ ਜੀ ਨਾਲੇ ਪੁੰਨ ਨਾਲੇ ਫਲੀਆਂ, ਦੋਨੇ ਕੰਮ ਹੋ ਰਹੇ ਨੇ ਨਾ।
ਹੂੰ
ਵੀ ਚਿੜੀ ਦਰਖਤ 'ਤੇ ਆਲ੍ਹਣਾ ਮੈਂ ਪਾਏ ਨਹੀਂ ਦੇਖਿਆ ਅੱਜ ਤੱਕ। ਬਾਈ ਬਸ ਨਹੀਂ ਦਾ ਜਾਣਕਾਰੀ ਫੁੱਲ ਹੈ ਵੀ ਇਹ ਚਿੜੀ ਬਾਈ ਦਰਖਤ 'ਤੇ ਆਲ੍ਹਣਾ ਪਾਉਂਦੀ ਨਹੀਂ, ਨਾ ਵੀਰੇ ਕਬੂਤਰ ਪਾਵੇ। ਕਬੂਤਰ ਵੀ ਦੇਖ ਲਓ ਸ਼ ਆਪਣੇ ਸ਼ ਹਾਂ ਸ਼ਟਰ 'ਤੇ ਮੱਥਾ ਮਾਰੀ ਜਾਂਦਾ, ਸ਼ਟਰ ਨਹੀਂ ਹੁੰਦਾ ਸ਼ੈੱਡ ਜੋ।
ਘਰਾਂ 'ਚ ਰਹੂਗਾ। ਕਬੂਤਰ ਵਾਸਤੇ ਵੀ ਆਲ੍ਹਣੇ ਬਣਾਏ ਫਿਰ।
ਹਾਂ, ਕਬੂਤਰ ਵਾਸਤੇ ਅਲੱਗ ਹੈ ਜੀ, ਤੋਤੇ ਵਾਸਤੇ ਅਲੱਗ ਹੈ।
ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, ਸਤਿ ਸ਼੍ਰੀ ਅਕਾਲ। ਜੂਨ, ਜੁਲਾਈ, ਅਗਸਤ, ਸਤੰਬਰ ਦਾ ਇਹ ਮਹੀਨਾ, ਇਹ ਸਮਾਂ ਤੁਹਾਡੇ ਤੋਂ ਮੰਗ ਕਰਦਾ ਹੈ ਕਿ ਤੁਸੀਂ ਆਪਣੇ ਇਰਦ ਗਿਰਦ ਰੁੱਖ ਬੂਟੇ ਲਾਓ। ਕੁਦਰਤ ਦੇ ਰੰਗਾਂ ਵਿੱਚ ਰੰਗੇ ਹੋਏ ਉਹ ਪੰਛੀ, ਉਹਨਾਂ ਦੇ ਘਰਾਂ ਦੇ ਉਜਾੜੇ, ਉਹਨਾਂ ਦੇ ਆਲ੍ਹਣੇ, ਅਸੀਂ ਤਰੱਕੀ ਦੇ ਨਾਂ ਦੇ ਉੱਤੇ ਪੰਛੀਆਂ ਬਾਰੇ ਸੋਚਣਾ ਭੁੱਲ ਗਏ। ਜਿਹੜੇ ਪੰਛੀ ਸਾਡੇ ਖੇਤਾਂ ਦੇ ਵਿੱਚ ਸਾਡਾ ਸਹਾਰਾ ਸੀ, ਸਾਡੇ ਖੇਤਾਂ ਦੇ ਵਿੱਚੋਂ ਖੇਤਾਂ ਦੇ ਵਿੱਚ ਫਸਲਾਂ ਨੂੰ ਉਗਾਉਣ ਦੇ ਲਈ ਸਾਡੀ ਮਦਦ ਕਰਦੇ ਸੀ, ਕਿਸਾਨ ਦੀ ਮਦਦ ਕਰਦੇ ਸੀ। ਬਹੁਤ ਸਾਰੇ ਪੰਛੀ ਅਲੋਪ ਹੋ ਗਏ ਨੇ, ਪਰ ਬਹੁਤ ਸਾਰੇ ਲੋਕ ਕੁਦਰਤ ਨਾਲ ਇੱਕਮਿੱਕ ਹੋ ਕੇ ਆਪਣੀ ਕਿਰਤ ਕਰਦੇ ਕਰਦੇ ਸਮਾਜ ਨੂੰ ਉਸ ਚੀਜ਼ ਦਾ ਕੀ ਫਾਇਦਾ ਹੋ ਰਿਹਾ ਹੈ, ਅਜਿਹੇ ਲੋਕ ਬਹੁਤ ਖੂਬਸੂਰਤ ਕੰਮ ਕਰਦੇ ਨੇ ਤੇ ਉਹਨਾਂ ਵਿੱਚੋਂ ਇੱਕ ਹੈ Beant singh dhanaula. ਬੇਅੰਤ ਇੱਕ ਹੱਥਾਂ ਦਾ ਕਾਰੀਗਰ ਹੈ, ਇੱਕ ਹੱਥਾਂ ਦੀ ਕਿਰਤ ਕਰਨ ਵਾਲਾ ਇਨਸਾਨ ਹੈ। ਕਰਦੇ ਹਾਂ ਗੱਲਬਾਤ Beant singh dhanaula ਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬੇਅੰਤ ਹੱਥਾਂ ਦੀ ਕਿਰਤ ਕਰਦਾ ਹੈ, ਲੱਕੜ ਦੇ ਆਲ੍ਹਣੇ ਬਣਾਉਂਦਾ ਹੈ।
ਹਾਂਜੀ
ਹੋਰ ਵੀ ਚੀਜ਼ਾਂ ਤੁਸੀਂ ਟਰੱਕ ਬਣਾਉਂਦੇ ਹੋ, ਟਰੈਕਟਰ ਬਣਾਉਂਦੇ ਹੋ, ਹੋਰ ਚੀਜ਼ ਤੁਸੀਂ ਬਣਾਉਂਦੇ ਹੋ।
ਹਾਂਜੀ
ਕਦੇ ਸੰਦੀਪ ਤੇ ਤੁਹਾਡੀ ਕਦੇ ਇਸ ਗੱਲ ਤੇ ਚਰਚਾ ਨਹੀਂ ਹੋਈ ਵੀ ਅਸੀਂ ਕਹਿੰਦੇ ਦਰਖਤ ਲਗਾਓ, ਬੇਅੰਤ ਦਰਖਤਾਂ ਦੇ ਲੱਕੜ ਤੁਹਾਡੇ ਕੋਲ ਆਉਂਦੀ ਹੈ ਵੱਢ ਟੁੱਕ ਕੇ, ਹਨਾ, ਉਹਦੇ ਤੁਸੀਂ ਉਹ ਆਲ੍ਹਣੇ ਤਿਆਰ ਕਰਦੇ ਹੋ?
ਹਾਂਜੀ ਹਾਂਜੀ। ਗੱਲ ਤਾਂ ਵੀਰ ਜੀ ਇਹ ਹੈ ਵੀ ਆਪਾਂ ਨਾ ਬਰਮਾ ਡੇਕ ਵਰਤਦੇ ਹਾਂ ਜੀ ਆਪਾਂ, ਉਹ ਆਪਣਾ ਵਿਰਾਸਤੀ ਰੁੱਖ ਹੈ ਨਹੀਂ ਗਾ ਜੀ, ਬਰਮਾ ਹੀ ਡੇਕ ਹੈ ਜੀ ਉਹ।
ਹੂੰ
ਪਹਿਲੀ ਗੱਲ ਤਾਂ ਇਹ, ਬਾਕੀ ਉਹ ਆਪਣੇ ਬਿਜ਼ਨਸ ਦੀ ਪਰਪਸ ਵਰਤਣ ਦੀ ਜਾਂ ਫੈਕਟਰੀਆਂ ਜਾਂਦੀ ਹੈ ਜੀ, ਪਲਾਈ ਬਣਦੀ ਹੈ ਨਾ। ਚਲੋ ਆਪਾਂ ਵਧੀਆ ਕੰਮ ਕਰ ਰਹੇ ਹਾਂ ਵੀ ਪੰਛੀਆਂ ਦੇ ਆਲ੍ਹਣੇ ਬਣਾ ਰਹੇ ਹਾਂ ਜੀ। ਹੋਰ ਵੀ ਲੋਕ ਕੰਮ ਕਰਦੇ ਨੇ, ਚਲੋ ਵੀ ਅਸੀਂ ਖਿਡੌਣੇ ਵੀ ਬਣਾਉਂਦੇ ਸੀ ਪਹਿਲਾਂ, ਖਿਡੌਣੇ ਵੀ ਬਣਦੇ ਜੀ ਇਹਦੇ, ਵੀ ਮੇਖ ਸੌਖੀ ਲੱਗ ਜਾਂਦੀ ਇਹ 'ਚ, ਤਾਂ ਕਰਕੇ ਅਸੀਂ ਡੇਕ ਵਰਤਦੇ ਹਾਂ।
ਹੂੰ
ਬਾਕੀ ਬਰਮਾ ਹੀ ਡੇਕ ਹੈ ਜੀ, ਆਪਣਾ ਵਿਰਾਸਤੀ ਰੁੱਖ ਨਹੀਂ ਹੈਗਾ ਇਹ।
ਹੂੰ ਇਹ ਬਰਮਾ ਕਿੱਥੋਂ ਆਉਂਦੀ ਹੈ ਫਿਰ?
ਇਹ ਆਪਣੇ ਬੀਜ ਬਰਮਾ ਦਾ ਬਣਿਆ ਹੋਇਆ ਜੀ, ਬਾਹਰਲਾ ਬੀਜ ਹੈ ਜੀ।
ਨਹੀਂ, ਲੱਕੜ ਕਿੱਥੋਂ ਖਰੀਦਦੇ ਹੋ ਆਪਦੇ?
ਲੱਕੜੀ ਆਰਿਆਂ ਤੋਂ ਜੀ।
ਅੱਛਾ, ਆਰੇ ਤੋਂ ਲੈ ਕੇ ਆਉਂਦੇ ਹੋ।
ਹਾਂ ਹਾਂਜੀ, ਬਾਕੀ ਕਿਉਂ ਵੀ ਇਹ ਤਾਂ ਕਰਕੇ ਵੀ ਲੱਕੜ ਸਹੀ ਹੈ ਜੀ, ਇਹ ਮੇਖ ਸਹੀ ਲੱਗਦੀ ਹੈ ਇਹ 'ਚ। ਬਾਈ ਸੰਦੀਪ ਨੇ ਜਾਣਕਾਰੀ ਦਿੱਤੀ ਵੀ ਚਿੜੀਆਂ ਵਾਸਤੇ ਆਹ ਸੁਰਾਖ ਚਾਹੀਦਾ, ਤੋਤੇ ਵਾਸਤੇ ਆਹ ਚਾਹੀਦਾ ਜੀ।
ਆਲ੍ਹਣੇ ਬਣਾਉਣ ਤੋਂ ਪਹਿਲਾਂ ਬੇਅੰਤ ਕਿਹੜੇ ਕਿਹੜੇ ਕੰਮ ਕਰਦਾ ਸੀ, ਕੀ ਕਰਦਾ ਸੀ?
ਹੂੰ। ਆਪਾਂ ਵੀਰ ਜੀ ਖਿਡੌਣੇ ਦਾ ਕੰਮ ਕਰਦੇ ਸੀਗੇ, ਟਰੈਕਟਰ, ਟਰੱਕ, ਜਿਹੜੇ ਹੋਲਸੇਲ ਦਾ ਕੰਮ ਆ ਜੀ ਆਪਣਾ, ਵੀ ਉਹ ਸ਼ਹਿਰਾਂ 'ਚ ਸਾਰੇ ਪੰਜਾਬ 'ਚ ਭੇਜਦੇ ਜੀ ਆਪਾਂ।
ਹੂੰ। ਹੂੰ।
ਅਤੇ ਉਹ ਤੋਂ ਬਾਅਦ 'ਚ ਬਾਈ ਸੰਦੀਪ ਨਾਲ ਗੱਲ ਹੋਈ, ਇਹ ਕਹਿੰਦਾ ਵੀ ਆਲ੍ਹਣੇ ਬਣਾ ਕੇ ਦਿਆ ਕਰ ਸਾਨੂੰ। ਚਲੋ ਅਸੀਂ ਪਹਿਲਾਂ ਤੀਹ ਕੁ ਬਣਾ ਕੇ ਦਿੱਤੇ, ਮੈਂ ਪੰਜ ਛੇ ਮਹੀਨੇ ਲੰਘਾ ਤੇ ਜੀ, ਵੀ ਚਲੋ ਅੱਜ ਸਵੇਰ ਅੱਜ ਸਵੇਰ ਬਣਾ ਕੇ ਦਿੰਦਾ। ਚਲੋ ਬਾਈ ਕਹਿੰਦਾ ਬਣਾ ਕੇ ਦੇ ਵੀ ਰੁਣ ਕੇ, ਵੀ ਉਹ ਛੋਟਾ ਕੰਮ ਕਹਿੰਦੇ ਨੇ ਸਾਰੇ ਵੀ ਛੋਟਾ ਕੰਮ ਹੈ ਤਾਂ ਵੀ ਅਸੀਂ ਯਾਰ ਕਰਦੇ ਨਹੀਂ ਗੇ, ਵੀ ਪੰਜ ਚਾਰ ਕੁ ਬਣਵਾ ਲਾ ਜੇ ਬਣਾਉਣੇ ਆ, ਵੀ ਯਾਰ ਅਸੀਂ ਤਾਂ ਕਰਦੇ ਨਹੀਂ। ਚਲੋ ਫਿਰ ਮੈਂ ਬਣਵਾ ਕੇ ਦਿੱਤੇ ਵੀ ਸਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋਇਆ।
ਹੂੰ।
ਬਾਕੀ ਬਹੁਤ ਵਧੀਆ ਵੀ ਸਾਨੂੰ ਜਦੋਂ ਬਾਈ ਨੇ ਦੱਸਿਆ ਵੀ ਚਿੜੀ ਵਾਸਤੇ ਆਹ ਸੁਰਾਖ ਚਾਹੀਦਾ, ਤੋਤੇ ਵਾਸਤੇ ਆਹ ਚਾਹੀਦਾ। ਅਸੀਂ ਸੁਰਾਖ ਪਹਿਲਾਂ ਦੋਨਾਂ ਪਾਸੇ ਕੱਢ ਦਿੰਦੇ ਸੀਗੇ, ਬੱਚੇ ਸੇਫ ਨਹੀਂ ਸੀ ਉਹਦੇ। ਫਿਰ ਅਸੀਂ ਜਾਂ ਵੱਡਾ ਸਾਰਾ ਕੱਢ ਦਿੰਦੇ ਵੀ ਜਿਹੜਾ ਮਰਜ਼ੀ ਪੰਛੀ ਆ ਜੇ ਰਹਿ ਪਊਗਾ। ਪਰ ਵੀਰੇ ਚਿੜੀ ਜਿਹੜੀ ਨਾ ਇਹ ਨਾ ਤਾਂ ਦਰੱਖਤ 'ਤੇ ਆਲ੍ਹਣਾ ਪਾਉਂਦੀ ਹੈ ਜੀ। ਚਿੜੀ ਆਪਣੇ ਘਰਾਂ 'ਚ ਹੀ ਰਹਿਣਾ ਗਿੱਝੀ ਹੋਈ ਹੈ ਦਸ ਹਜ਼ਾਰ ਸਾਲ ਤੋਂ ਮਨੁੱਖ ਨਾਲ, ਵੀ ਆਪਣੇ ਉੱਪਰਲੀ ਮੰਜ਼ਿਲ 'ਤੇ ਵੀ ਨਹੀਂ ਆਉਂਦੀ, ਨਿਚਲੀ 'ਤੇ ਆਊਗੀ ਇਹ ਵੱਧ ਥੱਲੇ। ਕਿਉਂ ਆਪਾਂ ਉਹਨਾਂ ਦਾ ਵੜਨਾ ਕਰਤਾ ਬੰਦ ਜੀ, ਆਪਾਂ ਜਾਲੀ ਵਾਲੇ ਪੱਲੇ ਲਾ ਲਏ, ਜਾਲੀ ਵਾਲੇ ਪੱਲੇ ਲਾ ਕੇ ਆਪਾਂ ਪੱਖੇ ਲਾ ਕੇ ਜੀ ਹੈ ਨਾ, ਵੀ ਅੰਦਰ ਵੜਨਾ ਬੰਦ ਕਰਤਾ, ਕੋਠੀਆਂ ਪਾ ਲਈਆਂ, ਕੰਸੀਲਡਾਂ 'ਚ ਮੱਥਾ ਮਾਰੀ ਜਾਂਦੇ ਨੇ ਬਾਹਰ ਜੀ। ਵੀ ਵੀਰੇ ਇਹਨਾਂ ਵਿੱਚ ਜਗ੍ਹਾ ਨਹੀਂ ਰਹੀ ਵੀ ਰਹਿੰਦੀਆਂ ਕਿੱਥੇ ਸੀ। ਫਿਰ ਬਾਈ ਸੰਦੀਪ ਨੇ ਸਾਨੂੰ ਜਾਣਕਾਰੀ ਦੱਸੀ ਵੀ ਆਪਣੇ ਕੜੀ ਵਾਲੇ ਛੱਤਾਂ ਹੁੰਦੀਆਂ ਸੀ, ਉੱਥੇ ਰਹਿੰਦੀਆਂ ਸੀ। ਦੇਖੀਆਂ ਨੇ ਖੈਰ, ਫਿਰ ਬਾਅਦ 'ਚ ਪਤਾ ਲੱਗਿਆ ਸਾਨੂੰ ਵੀ ਰਹਿੰਦੀਆਂ ਉੱਥੇ ਸੀਗੀਆਂ। ਤਾਂ ਕਰਕੇ ਤਾਂ ਕਰਕੇ ਵੀ ਹੁਣ ਅਸੀਂ ਜਦੋਂ ਲਾਉਣੇ ਆ ਵੀ ਮਿੰਟ ਚਿੜੀਆਂ ਜਦੋਂ ਹੋਣ ਪੰਜ ਚਾਰ ਪੰਜ ਚਾਰ ਮਿੰਟਾਂ ਬਾਅਦ ਚਿੜੀ ਆ ਜਾਂਦੀ ਵੀਰੇ।
ਹੂੰ।
ਵੀ ਹੁਣ ਅਸੀਂ ਲਾਏ ਨੇ, ਬੱਚੇ ਕੱਢੇ ਨੇ ਐਤਕੀ, ਬਿਲਕੁਲ ਸ਼ਾਰਟ ਹੈਗੇ ਨੇ ਸਾਰੇ ਬੱਚੇ ਕੱਢੇ ਨੇ। ਗਟਾਰਾਂ, ਅੱਛਾ ਗਟਾਰਾਂ ਵੀ ਆ ਕੇ ਪੰਗੇ ਲੈਂਦੀਆਂ ਨੇ ਉੱਥੇ, ਪਰ ਸੁਰਾਖ ਤੰਗ ਹੈ ਵੀ ਬੱਚੇ ਉੱਥੇ ਕੱਢ ਨਹੀਂ ਸਕਦੀਆਂ ਉਹ।
ਜਦੋਂ ਆਲ੍ਹਣਾ ਪਹਿਲੀ ਵਾਰ ਤਿਆਰ ਕੀਤਾ, ਉਦੋਂ ਕਿਹੜੇ ਪੰਛੀ ਲਈ ਕੀਤਾ ਸੀ, ਕੀ ਸੋਚ ਕੇ ਕੀਤਾ ਸੀ?
ਹਾਂਜੀ, ਬਈ ਚਿੜੀਆਂ ਵਾਸਤੇ ਬਣਾਏ ਸੀ। ਪਹਿਲਾਂ ਅਸੀਂ ਸੁਰਾਖ ਕੱਢਦਾ ਸੀ ਵੱਡਾ, ਪਰ ਮੈਂ ਬਾਈ ਸੰਦੀਪ ਦੇ ਮਗਰ, ਕਿਉਂ ਮੇਰਾ ਸੁਭਾਅ ਇਹੋ ਜਿਹਾ ਸੀਗਾ ਬਾਈ, ਮੈਂ ਜਾਣਦਾ ਪਹਿਲਾਂ ਸੀ, ਮੈਂ ਨਹੀਂ ਜਾਣਦਾ ਸੀਗਾ। ਬਾਈ ਕਹਿੰਦਾ ਵੀ ਆਹ ਆਲ੍ਹਣੇ ਬਣਾ ਕੇ ਦੇ, ਮੈਂ ਤਾਂ ਵੀ ਸੁਰਾਖ ਇੰਨਾ ਚਾਹੀਦਾ। ਮੈਂ ਇਹਦੇ ਮਗਰ ਹੀ ਲੱਗੀ ਗਿਆ, ਜਿਵੇਂ ਕਹੀ ਗਿਆ ਮੈਨੂੰ ਵੀਡੀਓ ਬਣਾ ਕੇ ਲੈ ਲਿਆ ਕਰੇ ਕਿਤੇ ਕਿਵੇਂ। ਮੈਂ ਯਾਨੀ ਮਨ ਅੱਕਾਇਆ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਵੀ ਜਿਵੇਂ ਕਹੀ ਗਿਆ ਉਵੇਂ ਇੱਕ ਮੈਂ ਕਰੀ ਗਿਆ। ਬਾਈ ਤੋਤੇ ਦਾ ਬਣਾ ਦੇ, ਅੱਜ ਆਹ ਬਣਾ ਦੇ, ਆਹ ਨਹੀਂ। ਅਗਲਾ ਵੀਰੇ ਕਹਿੰਦਾ ਵੀ ਵੀ ਸਾਡੇ ਕੋਲ ਟਾਈਮ ਨਹੀਂ ਬਾਈ। ਮੈਂ ਪਰ ਨਾ ਨਹੀਂ ਕਰੀ, ਮੈਨੂੰ ਇਹ ਪਤਾ ਨਹੀਂ ਸੀ ਵੀ ਕੰਮ ਇਹ ਇੱਥੇ ਤੱਕ ਪਹੁੰਚ ਜੂਗਾ।
ਵੀ ਪੋਡਕਾਸਟ ਹੋਣ ਲੱਗ ਜਾਣਗੇ।
ਹਾਂ, ਵੀ ਬਹੁਤ ਵਧੀਆ ਵੀ ਐਂ ਪਤਾ ਨਹੀਂ ਸੀਗਾ ਵੀ ਵੀ ਆਲ੍ਹਣਾ ਇੰਨਾ ਵਿਕਣ ਲੱਗ ਜੂ ਜਾਂ ਹੈ ਨਾ ਵੀ ਜਾਂ ਲੋਕ ਲਾਉਣ ਲੱਗ ਜਾਣਗੇ।
ਹਾਂ।
ਅਤੇ ਫਿਰ ਬਾਈ ਨੇ ਕਿਹਾ ਵੀ ਪੰਜ ਚਾਰ ਸੌ ਬਣਾ ਕੇ ਰੱਖਿਆ ਕਰ ਵੀ ਫੇਰ ਲੋਟ ਆਊਗਾ, ਵੀ ਨਹੀਂ ਤੂੰ ਮੁੜ ਕੇ ਬਣਾ ਕੇ ਨਹੀਂ ਦੇਣੇ, ਅਗਲਾ ਔਡਰ ਦੇ ਦੂਗਾ।
ਫਿਰ ਮੈਂ ਬਣਾ ਕੇ ਰੱਖਣ ਲੱਗਿਆ।
ਹੂੰ।
ਫਿਰ ਇਸ ਤਰ੍ਹਾਂ ਵੀ ਹੁਣ ਵਧੀਆ ਵੀ ਚੱਲ ਰਿਹਾ ਕੰਮ।
ਬੇਅੰਤ ਦੀ ਪਹਿਚਾਣ ਉਸ ਤੋਂ ਪਹਿਲਾਂ ਖਿਡੌਣਾ ਕਰਕੇ ਉਵੇਂ ਦੀ ਹੈਗੀ ਸੀ ਜਿਵੇਂ ਹੁਣ ਆਲ੍ਹਣੇ ਵਾਲੇ ਬੇਅੰਤ ਵੱਜਦਾ?
ਨਹੀਂ ਜੀ, ਉਦੋਂ ਨਹੀਂ ਵੀਰੇ, ਉਦੋਂ ਉਦੋਂ ਕੱਲ੍ਹ ਖਿਡੌਣੇ ਬਣਦੇ ਸੀ ਵੀਰੇ, ਪੰਜ ਚਾਰ ਦੁਕਾਨਾਂ ਹੁੰਦੀਆਂ ਨੇ, ਪੰਜ ਸੱਤ ਦੁਕਾਨਾਂ ਹੁੰਦੀਆਂ ਨੇ ਨਾ, ਵੀ ਜ਼ਿਆਦੇ ਵੀ ਆਲ੍ਹਣਿਆਂ ਦੇ ਨਾਮ ਕਰਕੇ ਵੀ ਇੱਕ ਅਗਲਾ ਕਹਿੰਦਾ ਜੀ ਨਾਲੇ ਪੁੰਨ ਨਾਲੇ ਫਲੀਆਂ, ਦੋਨੇ ਕੰਮ ਹੋ ਰਹੇ ਨੇ ਨਾ।
ਹੂੰ।
ਨਾਲੇ ਬਾਕੀ ਵੀਰੇ ਵੀ ਵਿੱਚ ਵੀਰ ਕਹਿ ਦਿੰਦੇ ਨੇ ਵੀਰੇ ਤੁਸੀਂ ਦਰਖਤ ਲਾਓ ਹੈ ਨਾ, ਵੀ ਆਲ੍ਹਣੇ ਆਪੇ ਪਾ ਲੈਣਗੇ ਪੰਛੀ ਤੁਸੀਂ
ਹਾਂ, ਇਹ ਵੀ ਕਹਿੰਦੇ ਨੇ ਵੀ ਤੁਸੀਂ ਆਲਸੀ ਬਣਾਉਣੇ ਹੋ।
ਵੀ ਆਲਸੀ ਬਣਾਈ ਵੀਰੇ। ਆਪਾਂ ਆਲਸੀ ਆਲਸੀ ਤਾਂ ਆਪਾਂ ਆਪ ਬਣ ਗਏ ਨਾ, ਵੀ ਇਹਨਾਂ ਦਾ ਰਹਿਣ ਬਸੇਰੇ ਖਤਮ ਕੀਤੇ ਆਪਾਂ। ਪੜੀਆਂ ਟਿੱਬੇ ਟੋਏ ਹੁੰਦੇ ਸੀਗੇ ਬੋਰ ਵਾਲੇ। ਹੁਣ ਵੀਰੇ ਗਟਾਰਾਂ ਦੇਖੋ, ਦਰਖਤ ਰੋਡ ਦੇ ਉੱਪਰ ਦਰਖਤ ਹੈਗੇ ਨੇ, ਪਰ ਮੱਥਾ ਵਿਚਾਰੀਆਂ ਉਹ ਜਿਹੜੇ ਪੁਲ ਨੇ ਆਪਣੇ ਓਵਰ ਬ੍ਰਿਜ ਬਣੇ ਹੋਏ ਨੇ, ਉਹਨਾਂ 'ਚ ਮੱਥਾ ਮਾਰੀ ਜਾਂਦੇ ਨੇ, ਉਹਨਾਂ 'ਚ ਸੁਰਾਖ ਬਣੇ ਨੇ, ਗਟਾਰਾਂ ਉੱਥੇ ਬੱਚੇ ਕੱਢਦੀਆਂ ਨੇ। ਵੀ ਜਗ੍ਹਾ ਨਹੀਂ ਛੱਡੀ ਵੀਰੇ ਆਪਾਂ, ਪੜੀਆਂ ਟਿੱਬੇ ਸਾਰਾ ਕੁਝ ਖਤਮ ਹੋ ਗਿਆ।
ਹੂੰ।
ਤਾਂ ਕਰਕੇ ਆਪਾਂ ਨੂੰ ਵੀਰੇ ਲਾਉਣ ਦੀ ਜ਼ਰੂਰਤ ਪਈ ਆ, ਨਹੀਂ ਲਾ ਪੁਰਾਣੇ ਇਹਨਾਂ ਨੂੰ ਘਰ ਦੇ ਦਿਓ, ਉਹਨੂੰ ਲਾਉਣ ਦੀ ਲੋੜ ਹੀ ਨਹੀਂ ਆਪਾਂ ਨੂੰ। ਪਹਿਲਾਂ ਵਾਲੀਆਂ ਰੱਖਾਂ ਦੇ ਦਿਓ ਉਹਨਾਂ ਨੂੰ ਆਪਾਂ ਨੂੰ, ਜਿੱਥੇ ਰਹਿੰਦੀਆਂ chidiyan, ਕੜੇ ਵਾਲੀਆਂ ਛੱਤਾਂ ਇੰਨੀਆਂ ਆਪਣੇ ਲਟੈਣਾਂ ਹੁੰਦੀਆਂ ਸੀ ਚੌੜੀਆਂ ਵੀਰੇ, ਉੱਥੇ ਪਾਉਂਦੀਆਂ ਸੀਗੀਆਂ, ਨਾ ਬੱਚੇ ਡਿੱਗਦੇ ਸੀਗੇ।
ਹੂੰ।
ਹੁਣ ਗਾਡਰ ਹੈ, ਗਾਡਰ ਗਾਡਰ ਤਾਂ ਕਿਸੇ ਦੇ ਹੈ ਹੀ ਨਹੀਂ ਹੁਣ, ਉਹ ਤੰਗ ਹੁੰਦਾ ਉੱਥੇ ਬੱਚਾ ਆਲ੍ਹਣਾ ਪੈਂਦੀ ਨਹੀਂ ਜੀ। ਇਹ ਤਾਂ ਆਪਾਂ ਇੱਕ ਸੁਰਾਖ ਦਿੱਤਾ, ਜਗ੍ਹਾ ਦਿੱਤੀ ਹੈ, ਆਲ੍ਹਣਾ ਤਾਂ ਉਹਨੇ ਆਪ ਤਿਆਰ ਕਰਨਾ। ਜੇ ਆਪਾਂ 'ਚ ਘਾਹ ਫੂਸ ਰੱਖ ਦਾਂਗੇ ਫੇਰ ਵੀ ਆਲ੍ਹਣਾ ਨੂੰ ਹੱਥ ਲਾਤਾ ਆਪਾਂ ਚਿੜੀ ਦੇ ਹੁੰਦੇ, ਫਿਰ ਉੱਥੇ ਚਿੜੀ ਨਹੀਂ ਆਉਂਦੀ, ਦੇਖੂਗੀ ਪੂਰਾ।
chidiyan ਦੀ ਮੈਂ ਤੁਹਾਡੇ ਤੋਂ ਆਲ੍ਹਣੇ ਲੈ ਕੇ ਗਿਆ ਸੀ ਨਾ,
ਹਾਂ
ਮੈਂ ਤਾਂ ਆਲ੍ਹਣੇ ਲਾਤੇ ਡੇਕ ਤੇ
ਹਾਂਜੀ
ਪੰਜ ਚਾਰ ਆਲ੍ਹਣੇ, ਉਹਨਾਂ ਸਾਰੀਆਂ chidiyan ਆ ਗਈਆਂ, ਪੰਜ ਚਾਰ ਪੰਜ ਚਾਰ ਦਿਨਾਂ 'ਚ ਹੀ ਆ ਗਈਆਂ।
ਹਾਂਜੀ ਹੂੰ
ਉਹ ਕਿਤੇ ਭਾਣਜੇ ਆਏ ਸੀ, ਭਾਣਜੇ ਨੇ ਕੀ ਕਰਿਆ, ਉਹਨਾਂ ਆਲ੍ਹਣੇ ਦੀ ਸਫਾਈ ਕਰਤੀ, ਬੱਚਾ ਸੀ ਉਹ ਨਾ, ਉਹਨੂੰ ਲੱਗਿਆ ਵੀ ਘਾਹ ਫੂਸ ਜਿਹਾ ਪਿਆ, ਉਹ 'ਚ ਹੈਗੇ ਸੀ ਬੱਚੇ ਨਿੱਕੇ ਨਿੱਕੇ chidiyan ਦੇ ਹਨਾ, ਤੇ ਉਹਨੂੰ ਲੱਗਿਆ ਵੀ ਇਹ ਤਾਂ ਮੈਂ ਸਫਾਈ ਕਰਦਾ।
ਹੂੰ ਹਾਂ ਹਾਂਜੀ ਹਾਂ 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 ਹੂੰ
ਉਹਨੇ ਹੀ ਕਰਿਆ, ਉਹ ਆਲ੍ਹਣੇ ਸਫਾਈ ਚੱਕਰ ਦੇ ਵਿੱਚ ਘਾਹ ਫੂਸ ਕੱਢ ਕੇ ਬਾਹਰ ਡੇਗਤਾ, ਬੱਚੇ ਵਿੱਚ ਹੀ ਬਿਠਾਤੇ ਉਹਨੇ।
ਅੱਛਾ ਜੀ। ਹਾਂ
ਆ ਗਈਆਂ chidiyan, ਫਿਰ ਪਾਇਆ ਚੀਕ ਚਿਹਾੜਾ ਉਹਨਾਂ ਨੇ, ਤੂੰ ਯਕੀਨ ਨਹੀਂ ਮੰਨਣਾ, ਦਸ ਪੰਦਰਾਂ ਮਿੰਟਾਂ ਦੇ ਵਿੱਚ ਸਾਰੀਆਂ chidiyan ਨੇ ਆਪਣੇ ਆਪਣੇ ਆਲ੍ਹਣੇ ਦੁਬਾਰੇ ਜਿਹੜਾ ਉੱਥੇ ਐਂ ਡੇਗਤਾ ਨਾ
ਹਾਂਜੀ ਹਾਂਜੀ ਹਾਂ
ਪਈ ਤੇ ਘਰ ਤੇ ਐਂ ਡੇਗਤਾ ਉਹਨੇ, ਉਹਨੇ ਸਾਰਾ ਚੱਕ ਕੇ ਦੁਬਾਰੇ ਦਸ ਪੰਦਰਾਂ ਮਿੰਟ ਚ ਧੜਾ ਧੜ ਬੱਚੇ ਨੂੰ ਸੇਫ ਕਰਤਾ।
ਹੂੰ ਸੇਵ ਕਰਦੇ ਵੀਰੇ। ਵੀਰੇ ਪਤਾ ਜਦੋਂ ਆਪਾਂ ਆਪਦੇ ਬੱਚਿਆਂ ਨੂੰ ਸਾਂਭ ਸਾਂਭਦੇ ਹਾਂ ਨਾ, ਇਹਨਾਂ ਦਾ ਹੀ ਆਪਣਾ ਫਰਜ਼ ਸਮਝ ਕੇ ਆਪਾਂ ਨੂੰ ਹ ਆਪਣਾ ਹੱਕ ਬਣਦਾ ਵੀ ਇਹਨਾਂ ਦੇ ਜਿੰਨਾ ਆਪਣਾ ਹੱਕ ਆ ਧਰਤੀ 'ਤੇ ਰਹਿਣ ਦਾ, ਉਨਾ ਹੀ ਹਰੇਕ ਜੀਵ ਜੰਤੂ ਦਾ ਹੱਕ ਹੈ ਵੀ ਆਪਣਾ ਉਨਾ ਆਪਾਂ ਨੂੰ ਫਰਜ਼ ਸਮਝ ਕੇ ਇਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ।
ਜਿਹੜੇ ਹੁਣ ਆਲ੍ਹਣੇ ਤੁਸੀਂ ਤਿਆਰ ਕਰਦੇ ਹੋ, ਹੁਣ ਚਿੜੀ ਨੂੰ ਮੁੱਖ ਰੱਖਿਆ ਹੋਇਆ ਹੈ ਜਾਂ ਫਿਰ ਹੁਣ ਆਲ੍ਹਣੇ ਦੇ ਰੂਪ ਹੀ ਬਦਲਤੇ ਵੀ ਹਾਂ, ਕਿਉਂਕਿ ਪੰਛੀ ਕਿਹੜਾ ਫਿਰ ਇਕੱਲੀ ਚਿੜੀ ਹੈ।
ਹਾਂਜੀ। ਨਹੀਂ ਸਾਰਿਆਂ ਵਾਸਤੇ ਬਣਾ ਰਹੇ ਆਪਾਂ, ਕੋਚਰ ਵਾਸਤੇ, ਨੀਲਕੰਠ ਕੋਚਰ ਗਿਟਾਰ ਵਾਸਤੇ, ਜਿਹੜਾ ਚਿੜੀ ਵਾਸਤੇ ਸਪੈਸ਼ਲ ਹੈ ਜੀ, ਵੀ ਉਹਦਾ ਸੁਰਾਖ ਇੱਕ ਇੰਚੀ ਤਿੰਨ ਸੂਤ ਹੈ, ਹਾਈਟ ਵਧਾਤੀ ਥੱਲਿਓਂ ਉੱਚਾ ਕਰਤਾ ਵੀ ਉਹਨੂੰ ਹੋਰ ਪੰਛੀ ਤੰਗ ਨਾ ਕਰੇ, ਵੀ ਬੱਚੇ ਕੱਢ ਨਾ ਸਕੇ, ਨਾ ਬੱਚਾ ਬਾਹਰ ਨਹੀਂ ਡਿੱਗਦਾ। ਜੇ ਆਪਾਂ ਸੁਰਾਖ ਨੀਚੇ ਕੱਢ ਦਿੰਦੇ ਵੀਰੇ, ਵੀ ਵੀ ਆਪਾਂ ਨੀਚੇ ਕੱਢ ਦਿੰਦੇ ਹਾਂ, ਫਿਰ ਬੱਚੇ ਡਿੱਗਣ ਦਾ ਵੀ ਡਰ ਰਹਿੰਦਾ।
ਜਿਵੇਂ ਆਪਣੇ ਬੱਚੇ ਆਪਾਂ ਕਹਿੰਦੇ ਵੀ ਡਿੱਗਣਾ ਪਵੇ ਯਾਰ ਪੌੜੀਆਂ ਤੋਂ ਹੈ ਨਾ, ਉਵੇਂ ਜੇਕਰ ਇਸ ਤਰ੍ਹਾਂ ਵੀਰੇ ਆਪਾਂ ਉੱਚਾ ਬਣਾਇਆ ਹੋਇਆ ਵੀ ਬਾਹਰ ਨਾ ਡਿੱਗੇ, ਜਦੋਂ ਬੱਚਾ ਪੱਚੀ ਤੀਹ ਦਿਨ ਦਾ ਹੋ ਜਾਂਦਾ ਉਹ ਉੱਡ ਜਾਂਦਾ ਜੀ।
ਹੂੰ ਅੱਛਾ।
ਹੁਣ ਗਿਟਾਰਾਂ ਵੀਰੇ ਕਿਤੇ ਨਹੀਂ ਆਈਆਂ ਸੀਗੀਆਂ, ਜਿੱਥੇ ਆਲ੍ਹਣੇ ਮੇਰੇ ਘਰ ਲੱਗੇ ਹੋਏ ਨੇ ਆਪਣੇ, ਹੁਣ ਗਿਟਾਰਾਂ ਵੀ ਆ ਕੇ ਪੰਗੇ ਲੈਂਦੀਆਂ ਨੇ, ਪਰ ਅੱਗੇ ਕਿਤੇ ਗਿਟਾਰਾਂ ਵੀ ਨਹੀਂ ਆਈਆਂ ਸੀ। ਉਹਨੂੰ ਪਤਾ ਲੱਗ ਗਿਆ ਵੀ ਇੱਥੇ ਆਪਾਂ ਕਬਜ਼ਾ ਕਰੀਏ, ਉਹ ਕਬਜ਼ਾ ਕਰ ਲੈਂਦੀ ਹੈ ਗਿਟਾਰ। ਜੇ ਆਲ੍ਹਣਾ ਉਹ 'ਚ ਹੀ ਪਾ ਲੂਗੀ ਚਿੜੀ ਖੁੱਲ੍ਹੇ ਸੁਰਾਖ 'ਚ, ਪਰ ਉਹਦੇ ਬੱਚੇ ਸੇਫ ਨਹੀਂ ਉੱਥੇ। ਜੇ ਉਹ ਜੇ ਉਹਨੂੰ ਨਾ ਜਗ੍ਹਾ ਮਿਲੀ ਵੀਰੇ, ਬੱਚੇ ਉਹਨੇ ਉੱਥੇ ਵੀ ਦੇ ਦੇਣੇ ਆ, ਪਰ ਬੱਚੇ ਸੇਫ ਨਹੀਂ ਉਹਦੇ। ਆਹ ਚੱਕਰ।
ਪਹਿਲਾਂ ਕਿਵੇਂ ਸੇਵ ਕਰਦੇ ਸੀ ਬਈ?
ਪਹਿਲਾਂ ਵੀਰੇ ਆਪਣੇ ਕੜੀ ਵਾਲੇ ਛੱਤਾਂ ਹੁੰਦੀਆਂ ਸੀ, ਰਹਿੰਦੀਆਂ ਅੰਦਰ ਸੀਗੀਆਂ, ਉੱਥੇ ਆਪਾਂ ਕੋਲ ਪਏ ਰਹਿੰਦੇ ਸੀ, ਹਰ ਵਕਤ ਪਏ ਰਹਿੰਦੇ ਸੀ,
ਹੂੰ
ਬਰਾਂਡੇ ਹੁੰਦੇ ਸੀਗੇ, ਦਰਵਾਜ਼ੇ ਹੁੰਦੇ ਸੀ, ਹੈ ਨਾ ਜੀ। ਫੋਟੋਆਂ ਮਗਰ ਵੀ ਆਲ੍ਹਣੇ ਮੈਂ ਮੈਂ ਆਪ ਆਏ ਦੇਖੇ ਨੇ ਵੀਰੇ ਫੋਟੋਆਂ, ਟੇਢੀਆਂ ਫੋਟੋਆਂ ਲਾਉਂਦੇ ਹੁੰਦੇ ਆਪਾਂ, ਹੁਣ ਤਾਂ ਲਾਉਣੀ ਛੱਡ ਗਏ, ਹੁਣ ਤਾਂ ਆਪਾਂ ਸੀਨਰੀਆਂ ਵਗੈਰਾ ਲਾ ਦਿੰਦੇ ਹਾਂ ਜਾਂ ਕੰਧ 'ਚ ਪੇ ਦਿੰਦੇ ਹਾਂ ਨਾ ਜੀ। ਵੀ ਉਹ ਉਹਦੇ ਪਿੱਛੇ ਆਲ੍ਹਣੇ ਮੈਂ ਆਪ ਆਏ ਦੇਖੇ ਨੇ ਵੀਰੇ ਵੀ chidiyan ਆਲ੍ਹਣੇ। ਬਾਕੀ ਮਟੀਰੀਅਲ ਮੈਂ ਤਾਂ ਵੀਰੇ ਅੱਗੇ ਘਰ ਕੱਚੇ ਹੁੰਦੇ ਸੀ, ਉੱਪਰ ਘਾਹ ਹੁੰਦਾ ਸੀ, ਹੁਣ ਘਰ ਵੀ ਪੱਕੇ ਹੋ ਗਏ, ਮਟੀਰੀਅਲ ਵੀ ਆਪਾਂ ਨੂੰ ਦੇਣਾ ਪੈਂਦਾ। ਜੇ ਕਿਤੇ ਘਰਾਂ 'ਚ ਘਾਹ ਕੱਟ ਕੇ ਸਿੱਟ ਦਿਓ ਕੈਂਚੀ ਨਾਲ, ਜਾਂ ਫੂਸਾ ਆਪਣਾ ਦੂਜਾ ਆਪਣਾ ਕਰਕੇ ਸਿੱਟ ਦਿਓ, ਝਾੜੂ ਦਾ ਫੂਸਾ, ਫੂਸੇ ਵਾਲਾ ਝਾੜੂ ਵੀ ਘਾਹ ਵੀ ਲਿਆ ਕੇ ਸਿੱਟੋ, ਫਿਰ ਮਟੀਰੀਅਲ ਵੀ ਉਹਨੂੰ ਮਿਲ ਜਾਂਦਾ।
ਹੂੰ
ਜੇ ਮਟੀਰੀਅਲ ਹੁਣ ਤਾਂ ਕੋਠੇ ਵੀ ਪੱਕੇ ਹੋ ਗਏ, ਘਾਹ ਤਾਂ ਕਿਤੇ ਹੈ ਹੀ ਨਹੀਂ ਵੀਰੇ।
ਬੇਅੰਤ ਦੇ ਆਲੇ ਦੁਆਲੇ ਮਿਸਤਰੀ ਤਾਂ ਉੱਤੇ ਸੈਂਕੜੇ ਹੋਣਗੇ।
ਹਾਂਜੀ ਹਾਂਜੀ
ਇੱਕ ਗੱਲ ਦੱਸਿਓ, ਮਿਸਤਰੀ ਨੇ ਜਿਹੜਾ ਬੇਅੰਤ ਸਿੰਘ ਖਿਡੌਣਿਆਂ ਵਾਲਾ ਮਿਸਤਰੀ ਸੀਗਾ, ਉਹਨੇ ਵੱਖ-ਵੱਖ ਤਰ੍ਹਾਂ ਦੇ ਖਿਡੌਣੇ ਬਣਾਉਂਦਾ ਰਿਹਾ ਬਣਾਉਂਦਾ ਰਿਹਾ ਉਹ।
ਹਾਂਜੀ
ਫਿਰ ਬੇਅੰਤ ਆਉਂਦਾ ਆਲ੍ਹਣਿਆਂ ਵੱਲ।
ਹਾਂਜੀ
ਜਦੋਂ ਬੇਅੰਤ ਨੇ ਆਲ੍ਹਣਿਆਂ ਤੇ ਕੰਮ ਕੀਤਾ, ਜਦੋਂ ਕੁਦਰਤ ਤੇ ਕੰਮ ਕੀਤਾ, ਜਦੋਂ ਪੰਛੀਆਂ ਦੇ ਰਹਿਣ ਬਸੇਰਿਆਂ ਲਈ ਕੰਮ ਕੀਤਾ, ਇਸ ਸਫ਼ਰ ਤੇ ਚੱਲਦਿਆਂ ਕਿੰਨੇ ਸਾਲ ਹੋ ਗਏ ਨੇ ਤੇ ਇਸ ਸਫ਼ਰ ਤੇ ਚੱਲਦਿਆਂ ਬੇਅੰਤ ਅੱਜ ਫੀਲ ਕੀ ਕਰਦਾ ਵੀ ਯਾਰ ਐਂ ਵੀ ਹੁੰਦਾ, ਅੰਦਰੋਂ ਕੀ ਚੱਲਦਾ?
ਹਾਂਜੀ। ਵੀਰੇ ਆਲ੍ਹਣਾ ਤਾਂ ਅਸੀਂ ਪਹਿਲਾਂ ਤੋਂ ਹੀ ਬਣਾਉਂਦੇ ਸੀਗੇ, ਪਰ ਆਲ੍ਹਣਾ ਵੀਰੇ ਸੇਲ ਨਹੀਂ ਹੁੰਦਾ ਸੀਗਾ, ਨਾ ਸਾਨੂੰ ਤਜਰਬਾ ਸੀ ਵੀ ਕਿਸ ਤਰ੍ਹਾਂ ਬਣਨਾ ਇਹ ਕਿਵੇਂ ਹੈ ਨਾ।
ਹਾਂ
ਆਲ੍ਹਣੇ ਸਾਥੋਂ ਲੈ ਜਾਂਦੇ ਸੀ ਲੋਕ, ਲਾ ਵੀ ਦਿੰਦੇ ਸੀਗੇ, ਠੀਕ ਹੈ ਜੀ, ਪਰ ਉਹ ਰਿਜ਼ਲਟ ਨਹੀਂ ਮਿਲਦਾ ਸੀਗਾ।
ਹਾਂ
ਅਤੇ ਜਾਂ ਅਸੀਂ ਸੁਰਾਖ ਥੱਲੇ ਕੱਢ ਦਿੰਦੇ, ਉੱਪਰੋਂ ਹਾਈਟ ਰੱਖ ਦਿੰਦੇ ਵੀ ਯਾਰ ਬਸ ਜਿਹੜਾ ਮਰਜ਼ੀ ਵੀ ਬਣਾ ਦਿਓ, ਪਰ ਭਰਿੰਡਾਂ ਦੇ ਸੱਤੇ ਪਾ ਲੈਂਦੀਆਂ ਜਾਂ ਭਰਿੰਡਾਂ, ਯਾਨੀ ਰਿਜ਼ਲਟ ਨਹੀਂ ਸੀ। ਪਰ ਵੀਰੇ ਹੁਣ ਅਸੀਂ ਬਾਈ ਨਾਲ ਜੁੜੇ ਹਾਂ, ਸੰਦੀਪ ਨਾਲ, ਸਾਨੂੰ ਜਾਣਕਾਰੀ ਮਿਲੀ ਤਾਂ ਵੀਰੇ ਮਨ ਨੂੰ ਬਹੁਤ ਸਕੂਨ ਮਿਲਦਾ ਵੀ ਹੁਣ ਬਾਈ ਦੇ ਪਿੰਡ ਜਾਈਏ ਆਪਾਂ, ਸਾਰੇ ਤਾਂ ਖੰਭਿਆਂ ਦੇ ਭਰੇ ਪਏ ਨੇ। ਅਤੇ ਅਸੀਂ ਹੁਣ ਚਿੜੀ ਦਿਵਸ ਮਨਾਉਂਦੇ ਹੁੰਦੇ ਹਾਂ ਵੀਹ ਮਾਰਚ ਨੂੰ ਵੀਰੇ, ਚ ਲਾਉਣ ਸਾਰ ਬਾਈ ਜੀ ਉਹਦੀ ਨਾਲ ਦੀ ਨਾਲ ਆ ਜਾਂਦੀਆਂ ਨੇ, ਠੀਕ ਹੈ ਜੀ।
ਹੂੰ
ਬਾਕੀ ਐਂ ਵੀਰੇ ਵੀ ਮਨ ਨੂੰ ਸਕੂਨ ਮਿਲਦਾ ਵੀ ਯਾਰ ਆਪਾਂ ਕੰਮ ਤਾਂ ਵਧੀਆ ਹੀ ਕਰ ਰਹੇ ਹਾਂ ਜਿਹੜਾ ਕਰ ਰਹੇ ਹਾਂ, ਵੀ ਮਨ ਨੂੰ ਬੱਚੇ ਵੀ ਵੀਰੇ ਅੱਗੇ ਸਾਨੂੰ ਐ ਨਹੀਂ ਸੀਗਾ ਵੀ ਵੀ ਘਰੇ ਚਿੜੀਆਂ ਨੂੰ ਪਾਣੀ ਰੱਖੀ ਜਾ ਹੈ ਨਾ, ਮੇਰੇ ਬਾਬਾ ਜੀ ਰੱਖਦੇ ਰਹੇ ਨੇ, ਚਲੋ ਕੰਮ ਕਾਰ ਹੀ ਇਹੋ ਜਿਹੇ ਸੀ। ਹੁਣ ਵੀਰੇ ਤੜਕੇ ਸਵੇਰੇ ਪਾਣੀ ਪਾਈਦਾ ਪਹਿਲਾਂ, ਫਿਰ ਚੋਗਾ ਪਾਈਦਾ, ਦੋਨਾਂ ਪਾਸੇ ਲਾਏ ਹੋਏ ਨੇ ਆਲ।
ਅੱਛਾ, ਪੰਛੀਆਂ ਦੇ ਪਾਸੇ ਲੱਗ ਪੈ ਗਏ ਹੋ।
ਹਾਂਜੀ, ਬੱਚੇ ਵੀ ਪੈ ਗਏ ਵੀਰੇ, ਖੁਸ਼ ਹੋ ਜਾਂਦੇ ਨੇ ਜਦੋਂ chidiyan. ਐਤਕੀ ਐਤਕੀ ਬੱਚੇ ਕੱਢੇ ਨੇ, ਪਿਛਲੀ ਵਾਰ ਆ ਕੇ ਮੁੜ ਗਈਆਂ, ਉਹਨੇ ਆਖਿਆ ਵੀ ਇੱਥੇ ਅਟੈਕ ਹੋ ਸਕਦਾ ਵੀ ਤਾਂ ਗੇਟ ਖੁੱਲ੍ਹਦਾ ਬਿੰਦੇ ਜਾਲੀ ਵਾਲਾ। ਹੁਣ ਐਤਕੀ ਉਹਨਾਂ ਨੇ ਬੱਚੇ ਕੱਢੇ ਨੇ ਵੀਰੇ, ਉਹ ਦੂਜੇ ਘਰੇ ਉਹਨਾਂ ਨੇ ਪਿਛਲੇ ਸਾਲ ਵੀ ਹੁਣ ਉਹ ਉੱਥੇ ਤਾਂ ਰਹਿੰਦੀਆਂ ਤਿੰਨ ਚਾਰ ਸਾਲ
ਕਿੰਨੇ ਕਾਹਨੇ ਆਲੇ ਦੁਆਲੇ ਲਾ ਰੱਖੇ ਨੇ?
ਹੋਣਗੇ, ਪੱਚੀ ਤੀਹ ਵਾਲੇ ਵੀਰੇ।
ਬਾਕੀ ਪਿੰਡ 'ਚ ਵੀ ਲਵਾ ਲਵਾ ਤੇ ਹੁਣ ਧਨੌਲੇ ਰੋਡ ਦੇ ਉੱਪਰ ਲਾਏ ਨੇ ਗਿਟਾਰਾਂ, ਬੱਸ ਸਟੈਂਡ ਦੇ ਉੱਪਰ ਵੀ ਲਾਏ ਨੇ, ਉੱਥੇ ਵੀ ਗਿਟਾਰਾਂ ਨੇ ਆਲ੍ਹਣੇ ਪਾ ਲਏ।
ਹੂੰ ਹੂੰ
ਬਾਈ ਬਈ ਮਟੀਰੀਅਲ ਮਿਲਣਾ ਚਾਹੀਦਾ ਹੈ। ਬਾਕੀ ਵੀਰੇ ਆਪਾਂ ਇਹਨੂੰ ਆਲ੍ਹਣਾ ਤਾਂ ਕਹਿ ਨਹੀਂ ਸਕਦੇ, ਆਪਾਂ ਤਾਂ ਇੱਕ ਸੁਰਾਖ ਦਿੱਤਾ। ਸੁਰਾਖ ਦਰੱਖਤਾਂ 'ਚ ਹੋਣਗੇ ਪਹਿਲਾਂ, ਹੁਣ ਪੁਰਾਣੇ ਦਰੱਖਤ ਵੀਰੇ ਰਹੇ ਨਹੀਂ ਗੇ, ਉਹਨਾਂ 'ਚ ਖੁੱਡਾਂ ਹੁੰਦੀਆਂ ਸੀ ਨਾ, ਜਾਂ ਬਸੰਤਾ ਪੰਛੀ ਖੁੱਡ ਬਣਾ ਲੈਂਦਾ ਸੀਗਾ, ਜਾਂ ਬੋਦੇ ਅੰਦਰੋਂ ਬੋਦੇ ਹੋ ਜਾਂਦੇ ਸੀ, ਉੱਥੇ ਪਾਉਂਦੇ ਸੀਗੇ ਤੋਤੇ। ਆਪਾਂ ਤਾਂ ਇੱਕ ਸਪੇਸ ਦੇਣੀ ਆ ਉਹਨੂੰ, ਜਗ੍ਹਾ, ਆਲ੍ਹਣਾ ਤਾਂ ਉਹਨੇ ਆਪ ਤਿਆਰ ਕਰਨਾ ਬਈ।
ਉਹ ਤੁਹਾਡੇ ਪਿੰਡ ਅਸੀਂ ਇੱਕ ਸਟੋਰੀ ਕਰਕੇ ਆਏ ਸੀਗੇ, ਉਹ ਬੇਬੇ ਬਾਪੂ ਸੀ ਜਿਹੜੇ, ਤੇ ਉਹ chidiyan jhoota pani ਪੀਣ ਨਾਲ, ਉਹ ਜਿਹੜੀ ਉਹਨਾਂ ਗੱਲ ਬੋਲਤੀ ਵਿੱਚ ਵੀ chidiyan ਜੂਠਾ ਪਾਣੀ ਪੀਣ ਨਾਲ ਜਿਹੜੇ ਬ- ਗੂੰਗੇ ਬੱਚੇ ਨੂੰ ਬੋਲਣ ਲੱਗ ਪੈਂਦੇ ਨੇ।
ਹਾਂ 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 ਹੂੰ ਹਾਂ ਹਾਂ।
ਉਹ ਤੁਹਾਡਾ ਐਕਸਪੀਰੀਅੰਸ ਕੀ ਰਿਹਾ? ਸਟੋਰੀ ਤੋਂ ਪਹਿਲਾਂ ਕੀ ਕੀ ਸੀਗਾ, ਸਟੋਰੀ ਹੋਣ ਤੋਂ ਬਾਅਦ ਕੀ ਵਾਪਰਿਆ ਬਈ?
ਵਾਪਰ ਵੀ ਬਹੁਤ ਆਉਣ ਲੱਗ ਗਏ ਸੀ ਲੋਕ ਉਹਨਾਂ ਕੋਲੇ ਵੀ, ਨਾਲ ਤਾਂ chidiyan ਦੇਖਦੇ, ਨਾਲੇ ਪਾਣੀ ਪਾਣੀ ਮਿਲ ਜਾਂਦੇ ਸੀ। ਬਹੁਤ ਜ਼ਿਆਦਾ ਵੀ ਰੋਜ਼ ਮਤਲਬ ਪੰਜ ਚਾਰ ਬੰਦੇ ਆਉਂਦੇ ਹੋਣਗੇ ਜੀ, ਬਹੁਤ ਦੂਰੋਂ ਦੂਰੋਂ ਆਉਂਦੇ ਸੀ, ਕੋਈ ਬਾਹਰਲੇ ਦੇਸ਼ ਵਾਲੇ ਵੀ ਆਉਂਦੇ ਸੀ।
ਹੂੰ
ਮੈਨੂੰ ਵੀ ਫੋਨ ਆਉਂਦੇ ਰਹੇ, ਬਾਈ ਜੀ ਪਾਣੀ ਕਿੱਥੇ ਮਿਲਦਾ ਐਂ ਮਿਲਦਾ, ਤਾਂ ਲੈ ਕੇ ਜਾਂਦੇ ਰਹੇ ਨੇ ਵੀਰੇ
ਹੂੰ ਉਹ ਮੇਰੇ ਕੋਲ ਤਾਂ ਨੰਬਰ ਨਹੀਂ ਸੀ ਨਾ, ਫਿਰ ਮੈਂ ਤਾਂ ਬੇਅੰਤ ਦਾ ਨੰਬਰ ਦੇ ਹੀ ਗਿਆ ਬੇਅੰਤ ਨਾਲ।
ਇਸ ਤਰ੍ਹਾਂ। ਹਾਂ ਹਾਂ ਹਾਂਜੀ, ਅਤੇ ਬਹੁਤ ਆਉਂਦੇ ਰਹੇ ਵੀਰੇ, ਉਹ ਵੀ ਕਹਿੰਦੇ ਵੀ ਸਾਨੂੰ ਵੀ ਔਖਾ ਹੋਇਆ ਪਿਆ। ਬਾਕੀ ਉਹਨਾਂ ਬਈ ਸ਼ੁਰੂ ਤੋਂ chidiyan ਰਹਿੰਦੀਆਂ ਨੇ। ਬਾਕੀ ਬੋਗਨ ਵੇਲ 'ਤੇ ਬਈ ਜਿਹੜੀ ਕੰਡਿਆਂ ਵਾਲੀ ਵੇਲ ਹੈ ਨਾ, ਉੱਥੇ chidiyan ਬਹੁਤ ਆਉਂਦੀਆਂ ਨੇ, ਕਿਉਂ ਉੱਥੇ ਪੰਛੀ ਅਟੈਕ ਨਹੀਂ ਕਰਦਾ, ਸਿਕਰਾ ਜਿਹੜਾ ਉਹ ਬੱਚੇ ਚੱਕ ਕੇ ਲੈ ਜਾਂਦਾ ਜੀ। ਉਹ ਵੀ ਕਹਿੰਦੇ ਅਸੀਂ ਟੱਕਰਦੇ ਰਹਿੰਦੇ ਹਾਂ ਵੀ ਉਹ 'ਤੇ ਬਹੁਤ ਆਉਂਦੀਆਂ ਨੇ।
ਹੂੰ
ਬਾਕੀ ਵੀਰੇ ਮੈਂ ਕਈ ਜਗ੍ਹਾ ਦੇਖਿਆ, ਹੁਣ ਸਾਡੇ ਕੱਲਾ ਵੀ ਦਰੱਖਤ ਨੇ, ਬਾਈ ਸੰਦੀਪ ਦੇ ਵੀ ਪਿੰਡ 'ਚ ਹੈਗੇ ਨੇ ਦਰੱਖਤ ਬਹੁਤ ਜ਼ਿਆਦਾ, ਹਰੇਕ ਹੀ ਹੁੰਦੇ ਦਰੱਖਤ ਆ ਵੀ ਚਿੜੀ ਦਰੱਖਤ 'ਤੇ ਆਲ੍ਹਣਾ ਮੈਂ ਬਾਈ ਨਹੀਂ ਦੇਖਿਆ ਅੱਜ ਤੱਕ। ਬਾਈ ਬਸ ਸੰਦੀਪ ਨੂੰ ਤਾਂ ਜਾਣਕਾਰੀ ਫੁੱਲ ਹੈ ਵੀ ਚਿੜੀ ਬਾਈ ਦਰੱਖਤ 'ਤੇ ਆਲ੍ਹਣਾ ਪਾਉਂਦੀ ਨਹੀਂ ਨਾ ਵੀਰੇ। ਕਬੂਤਰ ਪਾਵੇ, ਕਬੂਤਰ ਵੀ ਦੇਖ ਲਓ ਸ਼ ਆਪਣੇ ਸ਼ ਹਾਂ ਸ਼ਟਰ 'ਤੇ ਮੱਥਾ ਮਾਰੀ ਜਾਂਦਾ, ਸ਼ਟਰ ਨਹੀਂ ਹੁੰਦਾ ਸ਼ੈੱਡ ਜੋ।
ਘਰਾਂ 'ਚ ਰਹੂਗਾ। ਕਬੂਤਰ ਵਾਸਤੇ ਵੀ ਆਲ੍ਹਣੇ ਬਣਾਏ ਫਿਰ।
ਹਾਂ, ਕਬੂਤਰ ਵਾਸਤੇ ਅਲੱਗ ਹੈ ਜੀ, ਤੋਤੇ ਵਾਸਤੇ ਅਲੱਗ ਹੈ। ਜਿਹੜਾ ਤੋਤੇ ਵਾਲਾ ਉਹਦੇ 'ਚ ਕੋਚਰ ਵੀ ਆ ਜਾਂਦੀ ਹੈ ਜੀ, ਨੀਲਕੰਠ, ਉੱਲੂ ਵੀ ਆ ਜਾਂਦਾ ਜੀ, ਅਲੱਗ ਅਲੱਗ ਸਾਰੇ।
ਹੂੰ
ਬਾਕੀ ਵੀਰੇ ਹਰੇਕ ਪੰਛੀ ਇਹ 'ਚ ਵੀ ਨਹੀਂ ਆਉਂਦਾ, ਪੰਛੀ ਆਪਦੇ ਆਲ੍ਹਣੇ ਆਪ ਵੀ ਬਣਾਉਂਦੇ ਕਈ ਵੀ, ਜਿਵੇਂ ਕਹਿੰਦੇ ਨੇ ਆਪਾਂ ਆਪਣਾ ਬਈਆ ਕਹਿੰਦੇ ਨੇ, ਕਈ ਪੰਛੀ ਮੁਣੀਆਂ ਉਹ ਆਪਦਾ ਆਪ ਬਣਾਉਂਦੀ ਹੈ ਵੀਰੇ, ਬੁਣ ਕੇ ਬਣਾਉਂਦੀ ਹੈ, ਇਹ ਇਹ 'ਚ ਨਹੀਂ ਆਉਂਦੇ।
ਹੂੰ
ਕਈ ਪੰਛੀ ਆਪਦਾ ਆਪ ਬੁਣਦੇ ਨੇ ਵੀਰੇ, ਵੀ ਇਹ 'ਚ ਨਹੀਂ ਆਉਂਦੇ ਉਹ। ਇਹ ਤਾਂ ਆਪਾਂ ਜਿਹੜੇ ਖੁੱਡਾਂ ਵਾਲੇ ਪੰਛੀ ਉਹਨਾਂ ਵਾਸਤੇ ਇਹ। ਹੁਣ ਸਾਨੂੰ ਵੀ ਜਾਣਕਾਰੀ ਵੀ ਹੁਣ ਮਿਲੀ ਆ ਵੀ ਵੀ ਰਹਿੰਦੇ ਆਪਾਂ ਵੀ chidiyan, ਸਹੀ ਗੱਲ ਆ ਵੀ ਆਪਾਂ ਰਹਿ ਦੇਖੀਆਂ chidiyan ਘਰਾਂ 'ਚ ਦੇਖੀਆਂ ਨੇ। ਹੁਣ ਵੀਰੇ ਆਪਾਂ ਜਾਲੀ ਦਾ ਗੇਟ ਲਾ ਕੇ ਬੰਦ ਕਰ ਦੇਣਾ ਆਉਣਾ ਜਾਣਾ।
ਹੂੰ
ਹੁਣ ਆਪਾਂ ਬਾਕੀ ਤਾਂ ਹੀ ਘੱਟ ਗਈਆਂ ਜੀ। ਬਰੀਡਿੰਗ ਬਰੀਡਿੰਗ ਵਾਸਤੇ ਜਗ੍ਹਾ ਵਰਤਣੀ ਇਹਨਾਂ ਨੇ, ਉਹ ਤੋਂ ਬਾਅਦ ਫਿਰ ਛੱਡ ਦੇਣਾ। ਅਗਲੇ ਸਾਲ ਫਿਰ ਫਰਵਰੀ 'ਚ ਲੱਭਣਾ ਸ਼ੁਰੂ ਕਰ ਦਿੰਦੀਆਂ ਨੇ, ਮਾਰਚ 'ਚ ਬੱਚੇ ਨੇ ਫਿਰ ਸ਼ੁਰੂ ਕਰ ਕਰ ਦੇਣੇ।
ਹੂੰ
ਇੱਕ ਆਲ੍ਹਣਾ ਵੀਰੇ ਨੌ ਬੱਚੇ ਬਚਾ ਸਕਦਾ ਜੀ। ਦੇਖੋ ਆਪਾਂ ਕਿੰਨਾ ਵਧੀਆ ਵੀ ਕਿੰਨੇ ਬਾਈ ਸੰਦੀਪ ਦੇ ਪਿੰਡ ਦਾ chidiyan ਬਹੁਤ ਹੋ ਗਈਆਂ, ਸਾਡੇ ਲਵੇ ਲਾਉਣੇ ਬਹੁਤ ਹੋ ਗਈਆਂ। ਮੈਂ ਕਿਤੇ ਚਿੜੀ ਦੇਖੀ ਨਹੀਂ ਸੀ ਪਹਿਲਾਂ ਉਹਨਾਂ ਤੇ, ਮਤਲਬ ਹੋਣਗੇ ਆਪਣੇ ਪੱਚੀ ਤੀਹ chidiyan ਹੋਣਗੀਆਂ ਉੱਥੇ ਲਵੇ ਲਾਉਣੇ।
ਹੂੰ
ਬਾਕੀ ਉਹਨਾਂ ਦੇ ਘਰ ਤਾਂ ਬਹੁਤ ਨੇ ਜਿਹੜੀਆਂ। ਪਿੰਡ 'ਚ ਬਈ ਇੱਕ ਮੁੰਡਾ ਹੋਰ ਆ ਮੇਰਾ, ਦੋ ਚੇਲੇ ਆ ਮੇਰਾ, ਉਹ ਵੀ ਬਹੁਤ ਆਲ੍ਹਣੇ ਲਾ ਰਿਹਾ, ਕੰਮ ਛੱਡ ਕੇ ਲਾਇਆ ਆਉਂਦਾ। ਕਹਿੰਦਾ ਬਾਈ ਰਸ, ਉਹ ਵੀ ਕਿਹਾ ਕਿ chidiyan ਨਹੀਂ ਆਈਆਂ, chidiyan ਐਤਕੀ chidiyan ਕਹਿੰਦਾ ਮੇਰੇ ਘਰੇ ਵੀ ਆ ਗਈਆਂ। ਵੀ ਇਹ ਪਤਾ ਕੀ, ਜਦੋਂ ਬਰੀਡਿੰਗ ਵੱਧਦੀ ਤੁਰੀ ਜਾਂਦੀ ਇਹਨਾਂ ਦੀ, ਫਿਰ ਅਡਾਰਾਂ ਅਡਾਰਾਂ ਗਾਹਾਂ ਤੁਰੀ ਜਾਂਦੀਆਂ ਨੇ।
ਬਾਕੀ ਬਹੁਤ ਦੁਬਾਰਾ ਦੁਬਾਰਾ ਮੰਗਾ ਰਹੇ ਨੇ ਸਾਤੋਂ।
ਸੰਦੀਪ ਨੇ ਆਲ੍ਹਣੇ ਲਾਉਣੇ ਸ਼ੁਰੂ ਕੀਤੇ, beant dhanaula ਨੇ ਆਲ੍ਹਣੇ ਬਣਾਉਣੇ ਸ਼ੁਰੂ ਕੀਤੇ,
ਹਾਂਜੀ ਹਾਂਜੀ।
ਫਿਰ ਆਲੇ ਦੁਆਲੇ ਤੇ ਕੀ ਪ੍ਰਭਾਵ ਪਿਆ ਉਸ ਚੀਜ਼ ਦਾ, ਕੀ ਡਿਮਾਂਡ ਆਈ ਲੋਕਾਂ ਦੀ, ਕੀ ਮੰਗ ਵਧੀ ਇਹਦੇ ਨਾਲ? ਅੱਜ ਕਿੰਨੇ ਸਫ ਕਿੰਨੇ ਕੁ ਸਾਲ ਹੋ ਕਰਦੇ ਨੂੰ, ਅੱਜ ਕਿੱਥੇ ਖੜੇ ਹੋਗੇ? ਅੱਜ ਕੋਈ ਲੱਗਦਾ ਵੀ ਤੁਹਾਡੇ ਆਲ੍ਹਣੇ ਬਣਾਉਣ ਦਾ ਦਾ ਜਾਂ ਸੰਦੀਪ ਦੇ ਆਲ੍ਹਣੇ ਲਾਉਣ ਦਾ, ਰੁੱਖ ਬੂਟੇ ਲਾਉਣ ਦਾ ਲੋਕਾਂ ਦੇ ਪ੍ਰਭਾਵ ਪਿਆ?
ਬਈ ਬਹੁਤ ਜ਼ਿਆਦਾ ਪਿਆ ਜੀ, ਬਹੁਤ ਜ਼ਿਆਦਾ ਪਿਆ ਜੀ। ਵੀ ਹੁਣ ਦੇਖ ਕੇ ਬਹੁਤ ਕੰਮ ਕਰਦੇ ਵੀਰੇ, ਵੀ ਯਾਰ ਬਾਈ ਨੂੰ ਹੁਣ ਇੱਕ ਕੁੜੀ ਆਪਣੀ ਮੋਗੇ ਵਾਲੀ ਅਤੇ ਉਹਨੇ ਬਹੁਤ ਲਾਏ ਵੀਰੇ।
ਹੂੰ ਹਰਪ੍ਰੀਤ।
ਹਾਂ, ਹਰਪ੍ਰੀਤ, ਅਤੇ ਬਹੁਤ ਨੇ ਆਲ੍ਹਣੇ ਲਾਈ ਜਾਂਦੇ ਨੇ ਵੀਰੇ। ਹੁਣ ਵੀ ਦੁਬਾਰੇ ਦੁਬਾਰੇ ਮੰਗਾਈ ਜਾਂਦੇ ਬਈ chidiyan ਆ ਗਈਆਂ ਬਈ ਯਾਰ ਘੱਟ ਗਏ ਆਲ੍ਹਣੇ, ਹੋਰ ਭੇਜ ਦਸ ਕੁ ਪੰਦਰਾਂ ਕੁ ਭੇਜ ਐਤਕੀ ਵੀਰੇ ਹੁਣ ਕੇ ਭੇਜ ਯਾਰ ਹੋਰ ਮੰਗਾਉਂਦੇ ਵੀਰੇ, ਦੁਬਾਰਾ ਦੁਬਾਰਾ ਮੰਗਾਈ ਜਾਂਦੇ ਨੇ ਵੀ ਯਾਰ ਘੱਟ ਗਏ ਹੋਰ ਭੇਜ। ਵਾਲਾ ਗਾਂਹ ਦੀ ਗਾਂਹ ਵੀਰੇ। ਹੁਣ ਦਸ ਕੁ ਆਲ੍ਹਣੇ ਮੰਗਵਾਏ ਸੀ ਪਹਿਲਾਂ, ਵੀਹ ਮੰਗਾ ਲਏ ਅਤੇ ਹੁਣ ਵਾਲਾ ਪਿੰਡ 'ਚ ਵੀ ਲਵਾਈ ਜਾਂਦਾ। ਬਾਕੀ ਐਨ ਆਰ I ਵੀਰਾਂ ਨੂੰ ਬੇਨਤੀ ਹੈ ਨਾ ਵੀ ਆਪਦੇ ਚਾਹੇ ਲਵੋ, ਜਿੱਥੋਂ ਮਰਜ਼ੀ ਬਣਵਾ ਲੈਣ, ਕੋਈ ਚੱਕਰ ਨਹੀਂ ਆਪਾਂ ਨੂੰ ਤਾਂ। ਵੀ ਵੱਧ ਤੋਂ ਵੱਧ ਪਿੰਡਾਂ 'ਚ ਵੀਰੇ ਲਵਾਉਣ ਹੈ ਨਾ, ਆਪਾਂ ਨੂੰ ਫਰਜ਼ ਸਮਝ ਕੇ ਇਹਨਾਂ ਹੱਕ ਬਣਦਾ ਕਰਨਾ ਚਾਹੀਦਾ ਆਪਾਂ ਨੂੰ। ਪਾਣੀ ਰੱਖੋ ਇਹਨਾਂ ਵਾਸਤੇ ਜੀ, ਪਾਣੀ ਹੈ ਨਹੀਂ ਗਾ, ਸਾਰਾ ਕੈਮੀਕਲ ਵਾਲਾ ਪਾਣੀ ਹੋ ਗਿਆ, ਨਾਲੀਆਂ 'ਚ ਵੀ ਕੈਮੀਕਲ ਵਾਲਾ ਪਾਣੀ ਹੋ ਗਿਆ, ਖੇਤਾਂ 'ਚ ਵੀ ਕੈਮੀਕਲ ਵਾਲਾ ਪਾਣੀ ਹੋ ਗਿਆ। ਪਾਣੀ ਚੋਗਾ ਪਾਓ ਹੈ ਨਾ।
ਇੱਕ ਤਾਂ ਹੁੰਦਾ ਵੀ ਤੁਹਾਡੇ ਏਰੀਏ ਤੇ ਪ੍ਰਭਾਵ ਪੈਂਦਾ, ਇੱਕ ਹੁੰਦਾ ਏਰੀਏ ਤੋਂ ਪਰਾਂ।
ਹੂੰ
ਇਹਦਾ ਕੀ ਐਕਸਪੀਰੀਅੰਸ ਹੈ ਜੋ ਹੁਣ beant ਆਲ੍ਹਣੇ ਬਣਾਉਂਦਾ
ਹਾਂਜੀ ਹਾਂਜੀ
ਤੁਹਾਡੇ ਪਿੰਡ ਤੇ, ਤੁਹਾਡੇ ਇਰਦ ਗਿਰਦ ਲੋਕਾਂ ਨੇ ਇਸ ਗੱਲ ਦਾ ਪ੍ਰਭਾਵ ਕਬੂਲਿਆ ਵੀ ਜੇ beant ਆਲ੍ਹਣੇ ਬਣਾਉਂਦਾ ਯਾਰ ਹਰੇਕ ਘਰ ਹੀ ਆਲ੍ਹਣੇ ਲੱਗ ਜਾਣ, ਲੋਕਾਂ ਨੇ ਲਾਏ ਲਾਉਣੇ ਨਾਲ ਸ਼ੁਰੂ ਕੀਤੇ, ਜਾਂ ਸੰਦੀਪ ਹੀ ਬਸ ਜਾਂ ਉਹਦੀ ਟੀਮ ਜਾਂ ਜਿਹੜੇ ਹੋਰ ਮੁੰਡੇ ਨੇ ਉਹ ਕੰਮ ਕਰਦੇ ਨੇ?
ਹਾਂਜੀ। ਨਾ ਵੀਰ ਜੀ, ਬਹੁਤ ਟੀਮਾਂ ਬਣ ਗਈਆਂ ਜੀ ਪਿੰਡਾਂ 'ਚ, ਜਾਂ ਕਲੱਬ ਵਾਲੇ ਵੀ ਲਾਉਣ ਲੱਗ ਗਏ ਮੁੰਡੇ, ਐਨ ਆਰ I ਵੀਰ ਬਹੁਤ ਲਾ ਜਾ ਰਹੇ ਨੇ ਵੀ ਬਈ ਯਾਰ ਵੀ ਸਾਡੇ ਪਿੰਡ 'ਚ ਪੰਜ ਸੌ ਆਲ੍ਹਣਾ ਭੇਜ ਦਿਓ ਜਾਂ ਸੌ ਹੈ ਨਾ।
ਹੂੰ ਕਿਆ ਬਾਤ ਹੈ।
ਹਾਂਜੀ, ਵੀ ਬਹੁਤ ਬਹੁਤ ਪ੍ਰਭਾਵ ਪਿਆ ਵੀਰੇ ਬਾਈ ਸੰਦੀਪ ਦਾ, ਵੀ ਬਹੁਤ ਵੱਡੀ ਦੇਣ ਆ। ਦੋ ਹਜ਼ਾਰ ਤਿੰਨ ਤੋਂ ਬਾਈ ਨੇ ਨੌਕਰੀ ਵੀ ਨਹੀਂ ਕੀਤੀ ਜਾਂ ਬਹੁਤ ਵੀ ਇਹਨਾਂ ਦੇ ਪੰਛੀਆਂ ਪ੍ਰਤੀ ਸਾਰਾ ਦਿਨ ਇਹਨਾਂ ਆਪਦੀ ਕੋਈ ਵੀਡੀਓ ਵੀ ਨਹੀਂ ਪਾਉਂਦਾ, ਪੰਛੀਆਂ ਦੀ ਵੀਡੀਓ ਵੀ ਪਾਈ ਜਾਂਦਾ ਰਹਿੰਦਾ, ਵੀ ਪੈਸੇ ਵੱਲ ਉਹ ਵੀ ਨਹੀਂ ਭੱਜਦਾ ਜੀ।
ਹੂੰ ਖਿਡੌਣਿਆਂ ਦੇ ਮੁਕਾਬਲੇ ਤਾਂ ਇਹਦਾ ਕੰਮ ਵੱਧ ਚੱਲਿਆ, ਹੁਣ ਲੋਕ ਖਿੱਚਦੇ ਆ ਕੰਮ ਨੂੰ, ਜਾਂ ਖਿਡੌਣਿਆਂ ਦੇ ਮੁਕਾਬਲੇ ਅਜੇ ਨਹੀਂ ਬਰਾਬਰ ਪਹੁੰਚਿਆ ਕੰਮ?
ਬਹੁਤ। ਹਾਂਜੀ। ਨਹੀਂ ਜੀ ਵੀਰੇ, ਹੁਣ ਫਿਲਹਾਲ ਤਾਂ ਜੀ ਜ਼ਿਆਦਾ ਤਾਂ ਹੁਣ ਮੈਂ ਆਲ੍ਹਣੇ ਹੀ ਬਣਾਉਣਾ ਜੀ।
ਅੱਛਾ।
ਆਲ੍ਹਣੇ ਜ਼ਿਆਦਾ ਬਣਾਉਂਦੇ ਆ ਵੀ ਅਸੀਂ ਜਿੰਨੇ ਬਣਾਈ ਜਾਂਦੇ ਵੀ ਨਾਲ ਦੀ ਨਾਲ ਜਾਈ ਜਾਂਦੇ ਨੇ ਨਾ, ਕੋਈ ਦਸ ਕੋਈ ਵੀਹ ਕੋਈ ਜਿੰਨੇ ਦੀ ਲੋੜ ਆ ਵੀਰੇ ਲਾਈ ਜਾਂਦੇ ਨੇ, ਬਹੁਤ ਲਾਉਣ ਲੱਗ ਗਏ ਵੀਰੇ। ਬਾਕੀ ਦੋ ਪਿੰਡਾਂ 'ਚੋਂ ਫੋਨ ਆਉਂਦੇ ਵੀ ਸਾਡੇ ਆਲ੍ਹਣੇ ਲੱਗੇ ਹੋਏ ਨੇ ਵੀਰੇ, ਉਹਨਾਂ ਕੇ ਸਾਨੂੰ ਵੀ ਭੇਜ, ਇਸ ਤਰ੍ਹਾਂ ਮੰਗਾ ਰਹੇ ਨੇ ਵੀਰੇ।
ਹੂੰ ਉਹਦੇ ਆਲ੍ਹਣੇ ਤੇ ਆਪਣਾ ਹੀ ਨਾਮ ਨੂੰ ਪਾਉਂਦੇ ਹੋ ਜਾਂ ਕਿਸੇ ਨੇ ਆਪਣਾ ਨਾਮ ਪਾਉਣਾ ਕਿਸੇ ਸੰਸਥਾ ਨੇ ਤਾਂ ਉਹ ਪਾ ਦਿੰਦੇ ਹੋ?
ਉਹ ਵੀ ਪਾ ਦਿੰਦੇ ਵੀਰੇ, ਬੱਚੇ ਦਾ ਬੱਚੇ ਦਾ ਜਨਮ ਦਿਨ ਹੁੰਦਾ ਉਹ ਵੀ ਪਾ ਦਿੰਦੇ, ਕਲੱਬ ਦਾ ਨਾਮ ਵੀ ਪਵਾ ਦਿੰਦੇ ਹਾਂ।
ਹੂੰ
ਬਾਕੀ ਕਿਸੇ ਦਾ ਨੰਬਰ ਵੀ ਪਾਉਂਦੇ ਆ ਜੀ, ਵੀ ਚਲੋ ਕਿਸੇ ਹੋਰ ਪੰਛੀ ਦਾ ਫਾਇਦਾ ਹੋ ਜਾਂਦਾ, ਨਾਲੇ ਚਲੋ ਸਾਨੂੰ ਰੁਜ਼ਗਾਰ ਮਿਲ ਜਾਂਦਾ।
ਹੂੰ ਕੀ ਚੀਜ਼ਾਂ ਐਕਸਪੀਰੀਅੰਸ ਹੋਇਆ ਆਲ੍ਹਣੇ ਬਣਾਏ, ਪੰਛੀ ਆਏ, ਕੀ ਚੀਜ਼ਾਂ ਦੇਖਣ ਨੂੰ ਮਿਲੀਆਂ ਜਿਹੜੀ ਕਦੇ ਦੇਖਿਆ ਨਹੀਂ ਸੀ, ਕੁਝ ਨਵਾਂ ਅੱਖਾਂ ਸਾਹਮਣੇ ਵਾਪਰਿਆ ਹੋਊਗਾ ਜਿਵੇਂ ਉਹ ਤਾਂ ਅਸੀਂ ਗਏ ਜਦੋਂ ਹੁਣ ਤੋਂ।
ਹੂੰ। ਬਾਈ ਪਤਾ ਗੱਲ ਕੀ ਹੈ, ਇੱਕ ਤਾਂ ਮਨ ਨੂੰ ਸਕੂਨ ਬਹੁਤ ਮਿਲਦਾ ਨਾ, ਇੱਕ ਇਹਦਾ ਵੀ ਆਪਾਂ ਨੂੰ ਐਂ ਹੁੰਦਾ ਵੀਰੇ ਵੀ ਜਦੋਂ chidiyan ਆ ਜਾਂਦੀਆਂ ਨੇ ਬਾਹਰ ਗਾਲ ਜਿਹਾ ਕੱਢ ਕੇ ਦੇਖਦੇ ਨੇ ਮੀਂਹ 'ਚ ਨਾ ਬਾਈ ਜੀ, ਵੀ ਵੀਰ ਵੀ ਇੰਨਾ ਵਧੀਆ ਕੰਮ ਵੀ ਗਾਲ ਜਿਹਾ ਕੱਢ ਕੇ।
ਹੂੰ
ਮੈਂ ਧੌਲੇ ਜਾਂਦਾ ਬਾਈ ਦੇ ਪਿੰਡ, ਕੋਈ ਚਿੜੀ ਬੈਠੀ ਹੁੰਦੀ ਹੈ ਵਿੱਚ, ਕੋਈ ਬਾਹਰ ਬੈਠੀ ਹੁੰਦੀ ਹੈ, ਕੋਈ ਗਿਟਾਰ ਬੱਚੇ ਨੂੰ ਚੋਗਾ ਦੇ ਰਹੀ ਹੁੰਦੀ ਹੈ, ਅਲੱਗ ਅਲੱਗ ਤਰ੍ਹਾਂ chidiyan ਚੋਗਾ ਦੇ ਰਹੀਆਂ ਨੇ। ਹੁਣ ਆਪਣੇ ਘਰੇ ਬੱਚੇ ਕੱਢੇ ਨੇ ਐਤਕੀ ਵੀਰੇ, ਦੂਜੀ ਵਾਰ ਕੱਢ ਲਏ ਚਿੜੀ ਨੇ, ਵੀ ਤਿੰਨ ਤਿੰਨ ਬੱਚੇ ਹੁੰਦੇ ਨੇ ਕਿ ਦੋ ਤਿੰਨ ਚੋਗਾ ਦੇ ਰਹੀ ਹੈ।
ਹੂੰ
ਵੀ ਬਹੁਤ ਮਨ ਨੂੰ ਵੀ ਯਾਰ ਵੀ ਆਪਾਂ ਬੱਚੇ ਬਹੁਤ ਵਧੀਆ ਕੰਮ ਕਰ ਰਹੇ ਆ, ਤਾਂ ਕਰਕੇ ਵੀਰੇ ਆਪਾਂ ਨੂੰ ਵੀ ਘਰੇ ਵੀ ਵਧੀਆ ਲੱਗਦਾ ਹੈ, ਮਨ ਨੂੰ ਸੰਤੁਸ਼ਟੀ ਵੀ ਮਿਲਦੀ ਹੈ ਵੀ ਯਾਰ ਵੀ ਚਲੋ ਦੋ ਮੁੰਡੇ ਰੱਖੇ ਹੋਏ ਨੇ, ਦੋ ਚਾਰ ਜਾਣੇ, ਕੋਈ ਰੰਗ ਵਾਲੀ ਕੁੜੀ ਲੱਗੀਆਂ ਨੇ, ਵੀ ਆਪਾਂ ਵੀ ਚਲੋ ਨਾ ਇਹਨਾਂ ਦੇ ਘਰ ਚੱਲੀ ਜਾਂਦਾ, ਨਾ ਸਾਡਾ ਚੱਲੀ ਜਾਂਦਾ ਜੀ।
ਹੂੰ ਹੂੰ ਜਿਹੜੇ ਲੋਕ ਆਲ੍ਹਣੇ ਲਾਉਣ ਤੋਂ ਅਜੇ ਵੀ ਸੋਚ ਰਹੇ ਨੇ ਵੀ ਪੰਛੀ ਬਹੁਤੇ ਤਾਂ ਹੁਣ ਇਹ ਸਿਆਣੇ ਨੇ ਵੀ ਕਹਿੰਦੇ ਬੰਸੀ ਬਿੱਠਾ ਕਰਦੇ ਨੇ ਲੈ,
ਹਾਂਜੀ ਹਾਂਜੀ
ਆਲ੍ਹਣੇ ਪੰਛੀਆਂ ਨੂੰ ਆਲਸੀ ਬਣਾਉਂਦੇ ਨੇ।
ਹੂੰ। ਅੱਗੇ ਵੀ ਜੀ, ਅੱਗੇ ਆਲਸੀ ਦੇ ਵੀ ਆਲਸੀ ਤਾਂ ਆਪਾਂ ਆਪ ਬਣ ਗਏ ਜੀ ਨਾ, ਏ ਸੀ ਲਾ ਕੇ ਸਾਰਾ ਵੀ ਇਹਨਾਂ ਦਾ ਇਹਨਾਂ ਦਾ ਵੀ ਸੰਘਰਸ਼ ਉਹੀ ਹੈ ਇਹਨਾਂ ਦਾ। ਜੇ ਤੁਸੀਂ ਆਲ੍ਹਣਾ ਲਾ ਤਾ, ਇਹਨੇ ਉਵੇਂ ਜਿੱਕਰੀ ਭਰਨਾ ਆਪਦਾ ਆਲ੍ਹਣਾ। ਆਪਾਂ ਤਾਂ ਜਗ੍ਹਾ ਦਿੱਤੀ, ਆਲ੍ਹਣਾ ਤਾਂ ਕਹਿ ਨਹੀਂ ਸਕਦੇ ਆਪਾਂ ਤਾਂ।
ਹੂੰ
ਪਹਿਲਾਂ ਨਹੀਂ ਛੱਤਾਂ ਦੇ ਦਿਓ, ਉਹਨਾਂ ਨੇ ਵੀ ਉੱਥੇ ਉਹੀ ਕੰਮ ਕਰਨਾ। ਜੇ ਤੁਸੀਂ ਪਹਿਲਾਂ ਛੱਤਾਂ ਦੇ ਦਿੱਤੀਆਂ ਵੀਰੇ, ਉਹਨਾਂ ਨੂੰ ਉੱਥੇ ਹੀ ਜਾਣਾ, ਆਲ੍ਹਣੇ 'ਚ ਫਿਰ ਨਹੀਂ ਜਾਣਾ ਇਹਨਾਂ ਨੇ,
ਹੂੰ
ਕਿਉਂ ਇਹਨਾਂ ਦਾ ਉੱਥੇ ਹੀ ਬਣਿਆ ਹੋਇਆ ਇਹਨਾਂ ਦਾ ਪਿਆਰ ਤਾਂ। ਪਹਿਲਾਂ ਛੱਤਾਂ ਦਿਓ, ਉੱਥੇ ਹੀ ਵਗ ਜਾਣਗੇ ਜੀ। ਇਹਨਾਂ ਨੇ ਐਂ ਥੋੜ੍ਹਾ ਦੇਖਣਾ ਵੀ ਇਹ ਪੱਕਾ ਕੱਚਾ ਹੈ, ਆਪਾਂ ਤਾਂ ਪੱ- ਪੱਕੇ ਕੱਚੇ ਨੂੰ ਭੱਜਦੇ ਹਾਂ, ਇਹਨਾਂ ਨੇ ਤਾਂ ਉੱਧਰ ਹੀ ਜਾਣਾ ਵੀ ਬਸ ਇਹਨਾਂ ਸੇਫ ਜਗ੍ਹਾ ਦੇਖਣੀ ਵੀ ਸੇਫ ਕਿੱਥੇ ਆ। ਜੇ ਆਪਾਂ ਉੱਪਰਲੀ ਮੰਜ਼ਿਲ ਆਪਣੇ ਗਰਿੱਲ 'ਤੇ ਆਲ੍ਹਣਾ ਲਾ ਦਈਏ ਜੰਗਲੇ 'ਤੇ, ਉੱਥੇ ਵੀ ਚਿੜੀ ਆਉਂਦੀ, ਬਾਦਰ ਦੇ ਹੇਠ ਹੀ ਆਊ ਚਿੜੀ ਤਾਂ।
ਹੂੰ ਹੂੰ
ਉੱਥੇ ਕਾਟੋ ਵੀ ਤੰਗ ਕਰਦੇ, ਕਾਟੋ ਬੱਚੇ ਖਾਂਦੀ ਹੈ ਜੀ।
ਹੂੰ
ਅਤੇ ਹੁਣ ਬਾਦਰ ਥੱਲੇ ਆਪਾਂ ਲਾ ਦਿੰਦੇ ਹਾਂ, ਉੱਥੇ ਕਾਟੋ ਚੜ੍ਹਦੀ ਨਹੀਂ ਜੀ। ਜੇ ਕੰਧ ਜਮਾਂ ਆਪਾਂ ਕੰਧ ਦੇ ਨਾਲ ਲਾ ਦਈਏ, ਜੇ ਕੰਧ ਹੁੰਦੀ ਹੈ ਉਹ ਉੱਥੇ ਵੀ ਨਹੀਂ ਆਉਂਦੀ, ਜਮਾਂ ਨਾਲ ਲਾ ਦਈਏ ਉੱਥੇ ਵੀ ਨਹੀਂ ਆਉਂਦੀ, ਸਪੇਸ ਨਾ ਆਊਗੀ
ਹੂੰ ਅੱਛਾ,
ਵੀ ਉੱਥੇ ਵੀ ਕਾਟੋ ਵੀ ਆ ਸਕਦੇ, ਕੰਧ ਦੇ ਨਾਲ ਕਾਟੋ ਵੜ ਜੂ ਵਿੱਚ। ਬਹੁਤ ਟੈਕਨੋਲੋਜੀ ਨਾਲ ਜੀ ਹਾਂ ਪੂਰਾ ਜੀ।
ਕਲਾਕਾਰ ਨੇ ਪੰਛੀ ਪੂਰੇ।
ਚਿੜੀ ਤਾਂ ਵੀਰੇ ਬਾਹਲੀ ਟੈਕਨੋਲੋਜੀ ਭਾਲਦੀ ਆ, ਇਹ ਤਾਂ ਬਹੁਤ ਪੂਰਾ। ਪਹਿਲਾਂ ਗੇੜਾ ਮਾਰੂ ਉੱਥੇ ਆ ਕੇ ਵੀ ਉੱਥੇ ਅਟੈਕ ਤਾਂ ਨਹੀਂ ਕਰਦਾ ਕੋਈ, ਫਿਰ ਤਹਿਕੀਕਾਤ ਪੂਰਾ ਕਰਕੇ ਫਿਰ ਉਹਦੇ ਡੱਕੇ ਧਰਨੇ ਸ਼ੁਰੂ ਕਰਦੀ ਹੈ ਜੀ। ਫਿਰ ਰਾਖੀ ਰੱਖਦੀ ਹੈ, ਬੈਠੀ ਰਹਿੰਦੀ ਹੈ ਵਿੱਚ ਵੀ, ਬਾਹਰ ਵੀ ਰਾਖੀ ਰੱਖਦੇ ਨੇ। ਜੇ ਗਿਟਾਰ ਆ ਜੇ, ਗਿਟਾਰ ਦੇਖ ਲਓ ਪੂਰੀ ਲੜਦੀ ਹੈ, ਉਹਨੂੰ ਡੱਕਰ ਕੇ ਆਉਂਦੀਆਂ ਨੇ, ਕਿਉਂ ਉਹਨੂੰ ਪਤਾ ਵੀ ਸਾਡੇ ਬੱਚੇ ਸੇਫ ਨੇ, ਸੁਰਾਖ ਤੰਗ ਹੈ, ਡੱਕਰ ਕੇ ਆਉਂਦੀਆਂ ਨੇ।
ਹੂੰ
ਬਾਈ ਨੇ ਵੀਡੀਓ ਕਈ ਵਾਰ ਪਾਈਆਂ ਨੇ ਵੀ ਬਾਈ ਵੀ ਬੱਚੇ।
ਗਿਟਾਰ ਨੁਕਸਾਨ ਕਰਦੀ ਹੈ ਚਿੜੀਆਂ ਦੇ?
ਹਾਂਜੀ, ਬੱਚੇ ਕੱਢ ਕੇ ਬਾਹਰ ਛੱਡਦੀ, ਕਬਜ਼ਾ ਕਰਦੀ ਹੈ ਵੀਰ ਜੀ, ਸੁਰਾਖ ਤੰਗ
ਇਹ ਖਾਂਦੀ ਨਹੀਂ, ਬਾਹਰ ਸੁੱਟ ਦਿੰਦੀ ਹੈ।
ਖਾ ਵੀ ਜਾਂਦੀ ਸਰ। ਹਾਂ ਹਾਂ, ਬਾਕੀ ਸੁਰਾਖ ਤੰਗ ਖੁੱਲ੍ਹਾ ਹੋਵੇ ਵੀਰੇ ਤਾਂ ਵੀ ਬੱਚੇ ਫਿਰ ਆਪਦਾ ਉੱਥੇ ਕਬਜ਼ਾ ਕਰੂ ਵੀ ਮੈਂ ਬੱਚੇ ਦੇਵਾਂ ਇੱਥੇ।
ਹੂੰ ਇਹ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਸੁਰਾਖ ਛੋਟਾ ਪਾਲ?
ਬਾਈ ਸੰਦੀਪ ਦੀ ਜਾਣਕਾਰੀ ਸੀ ਬਾਈ ਵੀ ਇਹਨੇ ਡੇਢ ਇੰਚ ਸੁਰਾਖ ਪਹਿਲਾਂ ਪਹਿਲਾਂ ਮਿੱਟੀ ਦੇ ਬਣਾਉਂਦਾ ਰਿਹਾ, ਮਿੱਟੀ ਦਾ ਫਿਰ ਉਹਨਾਂ ਨਾਲ ਬਣਦਾ ਨਹੀਂ ਬਾਈ ਜੀ, ਉਹ ਪਕਾਉਣਾ ਪੈਂਦਾ।
ਮਿੱਟੀ ਦਾ ਆਲ੍ਹਣਾ ਉਹਨਾਂ ਬਣਦਾ ਨਹੀਂ, ਲੱਕੜ ਦਾ ਬਣ ਜਾਂਦਾ।
ਹੂੰ
ਤਾਂ ਕਰਕੇ ਫਿਰ ਅਸੀਂ ਉਹਨੂੰ ਡੇਢ ਇੰਚ, ਇੱਕ ਇੰਚ ਤਿੰਨ ਸੌ ਸੁਰਾਖ ਕੀਤਾ, ਤਾਂ ਕਰਕੇ ਉਹਦੇ ਵਿੱਚ ਸਹੀ ਆਉਣ ਲੱਗੇ।
ਹੂੰ
ਫਿਰ ਬਾਈ ਨੇ ਕਿਹਾ, ਕਹਿੰਦਾ ਉੱਚਾ ਕਰੋ ਇਹਨੂੰ ਥੋੜ੍ਹਾ ਜਿਹਾ ਵੀ ਬੱਚੇ ਬਾਹਰ ਨਾ ਡਿੱਗਣ, ਫਿਰ ਅਸੀਂ ਉੱਚਾ ਕਰਿਆ।
ਹੂੰ ਹੂੰ ਕਿੰਨੀ ਤਰ੍ਹਾਂ ਦੇ ਆਲ੍ਹਣੇ ਆ, ਤੇ ਜੇ ਦੱਸਣਾ ਚਾਹੋ ਤਾਂ ਪਤਾ ਲੱਗ ਜਾਵੇ ਵੀ ਜਿਹੜੇ ਚਿੜੀ ਵਾਸਤੇ ਕਿੰਨੇ ਕੁ ਰੁਪਏ ਦਾ ਪੈਂਦਾ ਹੈ, ਹਨਾ?
ਹਾਂਜੀ, ਆਪਣੇ ਕੋਲ ਅਲੱਗ ਅਲੱਗ ਨੇ ਵੀਰੇ, ਰੇਟ ਦਾ ਦੱਸ ਦਿੰਦੇ ਹੁੰਦੇ ਵੀ WhatsApp 'ਤੇ ਫੋਟੋਆਂ ਪਾ ਦਿੰਦੇ ਹੁੰਦੇ ਹਾਂ।
ਹੂੰ ਕਿੰਨੇ ਤਰ੍ਹਾਂ ਦੇ ਆਲ੍ਹਣੇ ਨੇ ਹੁਣ?
ਆਪਣੇ ਚਾਰ ਪੰਜ ਤਰ੍ਹਾਂ ਦੇ ਆਲ੍ਹਣੇ ਵੀਰੇ, chidiyan ਵਾਸਤੇ, ਗਟਾਰਾਂ ਵਾਸਤੇ, ਤੋਤੇ ਵਾਸਤੇ, ਤੋਤੇ ਨੀਲਕੰਠ ਵਾਲਾ ਕੋਚਰ ਵਾਲਾ, ਤੋਤਾ, ਨੀਲਕੰਠ, ਕੋਚਰ, ਗਿਟਾਰ, ਇਹ ਸਾਰੇ ਇੱਕ 'ਚ ਹੀ ਆ ਜਾਂਦੇ ਨੇ ਜੀ।
ਹੂੰ ਹੂੰ
ਜਿਹੜਾ ਗਿਟਾਰ ਵਾਸਤੇ ਉਹ ਤਾਂ ਛੋਟਾ ਬਣਾਇਆ ਹੋਇਆ ਥੋੜ੍ਹਾ ਜਿਹਾ, ਅਤੇ ਕੋਚਰ ਦੇ ਬੱਚੇ ਕਾਫੀ ਹੁੰਦੇ ਨੇ।
ਹੂੰ
ਬਾਈ ਸੰਦੀਪ ਦੇ ਪਿੰਡ ਲੱਗੇ ਹੋਏ ਨੇ ਬਾਈ, ਕੋਚਰਾਂ ਬਹੁਤ ਵੱਧ ਗਈਆਂ।
ਹੂੰ
ਕਿਉਂ ਆਪਾਂ ਨੂੰ ਜਦੋਂ ਡੇਕ ਦੇ ਵਿਚਾਲੇ ਧਰ ਦਿੰਦੇ ਹਾਂ, ਉੱਥੇ ਬਾਈ ਦੇ ਪਿੰਡ ਲੱਗੇ ਹੋਏ ਨੇ। ਆ ਠੀਕ ਨੇ ਵੀਰੇ।
ਜੀ ਜੀ ਜੀ।
ਹੂੰ
ਤੁਸੀਂ ਸੁਣਿਆ Beant singh dhanaula ਨੂੰ।
ਹਾਂਜੀ।
ਕੁਦਰਤ ਨੂੰ ਪਿਆਰ ਕਰਨ ਵਾਲਿਓ, ਜੇ ਅਸੀਂ ਆਪਣਾ ਘਰ ਬਣਾਉਣ ਲਈ ਜ਼ਿੰਦਗੀ ਲਾਉਂਦੇ ਹਾਂ ਤਾਂ ਪੰਛੀਆਂ ਦੇ ਘਰ ਅਸੀਂ ਕਿਉਂ ਉਜਾੜ ਰਹੇ ਹਾਂ? ਸਕਰੀਨ ਦੇ ਉੱਤੇ Beant singh dhanaula ਨੰਬਰ ਚੱਲ ਰਿਹਾ ਹੈ। ਅਸੀਂ ਤੁਸੀਂ ਆਓ ਰਲ ਮਿਲ ਕੇ ਸੰਦੀਪ ਵੱਲੋਂ ਸ਼ੁਰੂ ਕੀਤੀ ਗਈ ਉਹ ਲਹਿਰ ਜਿਹੜੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਖੂਬਸੂਰਤ ਰੰਗ ਵਖੇਰ ਰਹੀ ਹੈ। ਅਸੀਂ ਖੁਦ ਐਕਸਪੀਰੀਅੰਸ ਕੀਤਾ ਇਸ ਗੱਲ ਦਾ। ਬੇਅੰਤ ਬਾਈ ਤੋਂ ਆਲ੍ਹਣੇ ਲੈ ਕੇ ਗਏ ਸੀ, ਜਦੋਂ ਆਲ੍ਹਣੇ ਲਾਏ, ਅੱਜ ਕੁਝ ਦਿਨਾਂ ਬਾਅਦ ਹੀ ਉਹ chidiyan ਆਈਆਂ, ਉਹ chidiyan ਲਗਾਤਾਰ ਵੱਧ ਰਹੀਆਂ ਨੇ। ਤੇ ਬਾਈ ਨੂੰ ਮੈਂ ਹੁਣੇ ਕਿਹਾ ਸੀ ਕਿ ਬਾਈ ਜੀ ਸੌ ਆਲ੍ਹਣਾ ਭੇਜ ਦਿਓ, ਤੇ ਉਸ ਕੋਸ਼ਿਸ਼ ਕਰਦੇ ਰਹਿੰਦੇ ਆ ਜਿੰਨਾ ਕਰ ਸਕਦੇ ਆ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਸਕਰੀਨ ਦੇ ਉੱਤੇ Beant singh dhanaula ਨੰਬਰ ਚੱਲ ਰਿਹਾ ਹੈ। ਦੋ ਚਾਰ ਅਸੀਂ ਜਨਮ ਦਿਨ ਤੇ ਪਤਾ ਨਹੀਂ ਕਿੰਨੇ ਖਰਚੇ ਕਰਦੇ ਹਾਂ, ਅਸੀਂ ਵਿਆਹਾਂ ਤੇ ਕਿੰਨੇ ਖਰਚੇ ਕਰਦੇ ਹਾਂ, ਤਾਂ ਤਿਲ ਫੁੱਲ ਉਹਨਾਂ ਖੁਸ਼ੀਆਂ ਦੇ ਵਿੱਚੋਂ ਇੱਕ ਖੁਸ਼ੀ ਪੰਛੀਆਂ ਦੇ ਨਾਮ ਕਰੀਏ। ਤੇ ਬੇਅੰਤ ਸਿੰਘ ਨੇ ਜਿਹੜਾ ਕਿਰਤ ਦਾ ਪੱਲਾ ਫੜਦਿਆਂ ਹੋਇਆ ਇਹ ਖੂਬਸੂਰਤ ਕਾਰਜ ਸ਼ੁਰੂ ਕੀਤਾ ਹੈ, ਤੇ ਅਸੀਂ ਬੇਅੰਤ ਸਿੰਘ ਦਾ ਸਹਿਯੋਗ ਕਰੀਏ, ਸੰਦੀਪ ਧੌਲੇ ਦਾ ਸਾਥ ਦਈਏ। ਜੁੜੇ ਰਹੋ Sirlekh ਦੇ ਨਾਲ।